ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਮੇਰਾ ਨਾਮ ਹੈ ਜਸਕਰਨ ਸਿੰਘ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਪਹਿਲਾਂ ਵੀਡੀਓ ਦੇਖਦੇ ਰਹਿੰਦੇ ਹੋ ਤੁਸੀਂ। ਤੇ ਕਾਫੀ ਟਾਈਮ ਤੋਂ ਯਾਰ ਮੈਂ ਆਹ ਵੀਡੀਓ ਬਣਾਉਣ ਬਾਰੇ ਸੋਚ ਰਿਹਾ ਸੀ। ਮੈਨੂੰ ਮਹੀਨਾ ਕੁ ਪਹਿਲਾਂ ਮੇਰੇ ਪੰਜ ਸਾਲ ਇਟਲੀ 'ਚ ਪੂਰੇ ਹੋ ਗਏ, ਮਤਲਬ ਹਾਂ ਪੰਜ ਸਾਲ ਪੂਰੇ ਅਕਤੂਬਰ 'ਚ ਹੋ ਗਏ। ਮੈਂ ਆਇਆ ਸੀ ਪਹਿਲੀ ਵਾਰ ਇਟਲੀ ਦਸ ਅਕਤੂਬਰ ਨੂੰ, ਹਾਂ ਦਸ ਅਕਤੂਬਰ ਨੂੰ ਮੈਂ ਇੰਡੀਆ ਇੰਡੀਆ ਤੋਂ ਆਇਆ ਸੀ ਏਅਰ ਇੰਡੀਆ ਫਲਾਈਟ 'ਚ, ਸਿੱਧਾ ਆ ਕੇ ਉਤਰਿਆ ਮਿਲਾਨ। ਅਤੇ ਉਦੋਂ ਅਕਤੂਬਰ 'ਚ ਨਾ ਠੰਡ ਹੁੰਦੀ ਆ ਨਾ ਗਰਮੀ ਹੁੰਦੀ ਆ, ਐਡਾ ਕੋਈ ਮੌਸਮ ਦਾ ਤਾਂ ਚੱਕਰ ਲੱਗਿਆ ਨਹੀਂ। ਅਤੇ ਡੈਡੀ ਹੁਣੀ ਮੈਨੂੰ ਲੈਣ ਆਏ ਸੀ ਏਅਰਪੋਰਟ ਤੋਂ। ਉਹੀ ਬੰਦਾ ਬਿਲਡਿੰਗ ਵਾਲੇ ਖਾਬ ਦੇਖਦਾ ਹੁੰਦਾ ਜਦੋਂ ਆਉਂਦਾ ਹੈਗਾ ਪਹਿਲੀ ਵਾਰ ਬਾਹਰ, ਬਿਲਡਿੰਗਾਂ ਹੋਰ ਮਾਹੌਲ ਚਾਲ ਤੁਹਾਨੂੰ ਪਤਾ ਹੀ ਹੈ, ਜਿਵੇਂ ਆਪਣੇ ਵੀਡੀਓ ਵਾੜਿਆਂ 'ਚ ਆਉਂਦਾ ਜਿਹੜਾ ਕੈਨੇਡਾ ਵੱਲੀ ਆ, ਉਹੀ ਬੰਦਾ ਸੋਚ ਕੇ ਆਉਂਦਾ। ਅਤੇ ਆਪਾਂ ਪਹੁੰਚ ਗਏ ਇਟਲੀ। ਇਟਲੀ ਮੈਂ ਪਹੁੰਚਿਆ ਰਾਤ ਨੂੰ ਸੱਤ ਕੁ ਅੱਠ ਕੁ ਵਜੇ ਸੀ। ਹਾਂ, ਹਨੇਰਾ ਹਨੇਰਾ ਜਿਹਾ ਹੋਣ ਲੱਗ ਗਿਆ, ਮੈਂ ਸ਼ਾਮ ਜਿਹੀ ਪੈ ਗਈ ਜਦੋਂ ਜਹਾਜ਼ ਉਤਰਿਆ ਗਾ, ਉਦੋਂ ਬਾਅਦ ਹਨੇਰਾ ਹੋ ਗਿਆ ਜੀ ਲਗਭਗ। ਅਤੇ ਹਨੇਰੇ ਜਿਹੇ ਹੋਏ ਉਤਰਿਆ ਮੈਂ। ਰਾਤ ਨੂੰ ਆਏ ਅਸੀਂ ਆਟੋ, ਜਿਹੜਾ ਹਾਈਵੇ ਹੁੰਦਾ ਗਾ, ਮਤਲਬ ਟੋਲ ਲੱਗਦੇ ਇੱਥੇ ਹਾਈਵੇਆਂ ਦੇ ਵੀ, ਉਹਦੇ 'ਤੇ ਆਏ। ਵਧੀਆ ਲੱਗ ਰਿਹਾ ਸੀ ਆਲਾ ਦੁਆਲਾ ਦੇਖਦੇ ਆਉਂਦੇ, ਪਰ ਹਨੇਰੇ 'ਚ ਕੀ ਦੇਖਦਾ ਗਾ, ਹਨੇਰੇ 'ਚ ਲਾਈਟਾਂ ਲੂਟਾਂ ਹੀ ਵਧੀਆ ਲੱਗਦੀਆਂ ਬੰਦੇ ਨੂੰ ਵੀ ਹਾਂ ਬਾਹਰ ਆ ਗਏ, ਐਂ ਦੇਖਦੇ ਆਉਂਦੇ ਸੀ। ਅਤੇ ਆਪਾਂ ਇਹ ਪਹਿਲੀ ਵਾਰ ਗੁਰੰਤਾਰਦੋ ਪਿੰਡ, ਜੋ ਕਿ ਕਰਮੋਨਾ ਜ਼ਿਲ੍ਹਾ 'ਚ ਪੈਂਦਾ। ਹੁਣ ਆਪਾਂ ਹੋਰ ਪਿੰਡ ਰਹਿੰਦੇ, ਹੁਣ ਆਪਾਂ ਰਹਿੰਦੇ ਹਾਂ ਸਕਾਂਦੋਲਾਰਾ, ਪਹਿਲਾਂ ਗੁਰੰਤਾਰਦੋ ਰਹਿੰਦੇ ਸੀ, ਨਾਲ ਦਾ ਪਿੰਡ ਹੀ ਆ, ਵਧੀਆ ਪਿੰਡ ਆ। ਉੱਥੇ ਸੀਗਾ ਨਿੱਕਾ ਜਿਹਾ ਘਰ ਆਪਣਾ, ਦੋ ਕਮਰਿਆਂ ਵਾਲਾ। ਅਤੇ ਰਾਤ ਨੂੰ ਚਲੋ ਥੱਕੇ ਹੋਏ ਸੀ, ਥਕਾਵਟ ਹੋਈ ਹੋਈ ਸੀ, ਆ ਕੇ ਸੌਂ ਗਏ। ਹਾਂ, ਆਉਣ ਸਾਰ ਸੌਂ ਗਏ ਰੋਟੀ ਖਾ ਕੇ। ਅਗਲੇ ਦਿਨ ਸਵੇਰੇ ਹੀ ਉੱਠਿਆ ਮੈਂ। ਪਹਿਲਾਂ ਤਾਂ ਬੰਦਾ ਤੁਹਾਨੂੰ ਪਤਾ ਉੱਠਦਾ ਹੀ ਲੇਟ ਹੁੰਦਾ ਗਾ। ਅਤੇ ਅਗਲੇ ਦਿਨ ਸਵੇਰੇ ਉੱਠਿਆ, ਪਿੰਦਰ, ਹਰਮਨ, ਪ੍ਰੀਤ ਅਤੇ ਮਨੀ। ਮਨੀ ਮੈਥੋਂ ਆ ਗਿਆ ਸੀ ਡੇਢ ਕੁ ਸਾਲ ਪਹਿਲਾਂ, ਜੋ ਕਿ ਮੇਰਾ ਸਕਾ ਭਰਾ ਗਾ। ਮਨੀ ਡੇਢ ਕੁ ਸਾਲ ਪਹਿਲਾਂ ਆ ਗਿਆ ਸੀ। ਇਹ ਖੜ੍ਹੇ ਕਹਿੰਦੇ ਫੁੱਟਬਾਲ ਖੇਡਣ ਜਾਣਾ। ਮੈਂ ਕਿਹਾ ਚਲੋ ਜੀ ਚੱਲਦੇ ਹਾਂ, ਨਾਲੇ ਦੇਖਦੇ ਹਾਂ ਪਿੰਡ ਪੁੰਡ ਇੱਥੇ ਦੇ ਕਿੱਦਾਂ ਦੇ ਨੇ, ਕਿਉਂਕਿ ਪਿੰਡ 'ਚ ਹੀ ਇਟਲੀ ਜ਼ਿਆਦਾਤਰ ਆਬਾਦੀ ਮਿੱਤਰੋ ਪਿੰਡਾਂ 'ਚ ਹੀ ਰਹਿੰਦੀ ਆ, ਕਿਉਂਕਿ ਸ਼ਹਿਰਾਂ 'ਚ ਬਹੁਤ ਘੱਟ ਲੋਕ ਰਹਿੰਦੇ ਆ ਰਹਿੰਦੇ ਆ ਪਰ ਮਤਲਬ ਉਹੀ ਆਪਣੇ ਪੰਜਾਬ ਵਾਲਾ ਮਾਹੌਲ ਹੀ ਆ ਵੀ ਸ਼ਹਿਰਾਂ 'ਚ ਵੀ ਰਹਿੰਦੇ ਆ ਲੋਕ, ਪਿੰਡਾਂ 'ਚ ਵੀ ਰਹਿੰਦੇ ਆ। ਅਤੇ ਅਸੀਂ ਗਏ ਫੁੱਟਬਾਲ ਖੇਡਣ ਨਾਲ ਦੇ ਪਿੰਡ ਲਵਾਤੇ। ਮੈਂ ਦੇਖਦਾ ਜਾਵਾਂ ਇੱਦਾਂ ਵੀ ਕਈ ਕਈ ਥਾਵਾਂ ਤਾਂ ਬਹੁਤ ਜ਼ਿਆਦਾ ਖੰਡਰ ਸੀ, ਜਿਵੇਂ ਜਿਹਨੂੰ ਆਪਾਂ ਇੰਡੀਆ ਖੰਡਰ ਕਹਿ ਦਿੰਦੇ ਹਾਂ, ਉਹ ਚੀਜ਼ਾਂ ਸੀ, ਮਤਲਬ ਵੀ ਢਹੇ ਜਿਹੇ ਘਰ। ਬਹੁਤ ਪੁਰਾਣਾ ਯਾਰ ਇਟਲੀ, ਸੋਹਣਾ ਵੀ ਬਹੁਤ ਆ ਅਤੇ ਪੁਰਾਣਾ ਵੀ ਬਹੁਤ ਆ। ਕਈ ਕਈ ਥਾਵਾਂ ਤਾਂ ਜਮਾਂ ਹੀ ਖੰਡਰ ਹੁੰਦੀਆਂ, ਮਤਲਬ ਢਹੇ ਪਏ ਨੇ ਢਾਹ ਘਰ ਜੇ ਜਮਾਂ ਹੀ ਵੀ ਐਂ ਲੱਗੂਗਾ ਤੁਹਾਨੂੰ ਵੀ ਕੀ ਕਿੱਥੇ ਫਿਰਦੇ ਆ ਹੈ ਨਾ। ਅਤੇ ਚਲੋ ਉਹ ਦੇਖਦਾ ਜਾਵਾਂ, ਮੈਂ ਕਿਹਾ ਇਹ ਕਿੱਥੇ ਆ ਗਏ ਐਂ, ਮਤਲਬ ਵਧੀਆ ਏਰੀਆ ਵੀ ਹੁੰਦਾ ਗਾ, ਐਂ ਸੋਹਣੇ ਵੀ ਸੀ ਘਰ ਢਹੇ ਜਿਹੇ ਵੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮਿਕਸ ਜਿਹਾ ਹੀ ਆ ਕੰਮ। ਚਲੋ ਅਸੀਂ ਫੁੱਟਬਾਲ ਖੇਡਣ ਗਏ, ਫੁੱਟਬਾਲ ਖੇਡੇ ਉੱਥੇ, ਐਂ ਯਾਰੀ ਦੋਸਤੀ ਪੈ ਗਈ ਪਿੰਦਰ ਹਰਮਨ ਵਰਗਿਆਂ ਨਾਲ, ਪਹਿਲੇ ਯਾਰ ਦੋਸਤ ਉਹੀ ਬਣੇ ਆਪਣੇ ਇੱਥੇ। ਉੱਦੂ ਬਾਅਦ ਐਂ ਚਲੋ ਜ਼ਿੰਦਗੀ ਚੱਲ ਪਈ। ਮੈਂ ਤਿੰਨ ਕੁ ਮਹੀਨੇ ਲਾਏ ਉੱਦੂ ਬਾਅਦ ਇਟਲੀ, ਫਿਰ ਮੈਂ ਚਲਿਆ ਗਿਆ ਇੰਡੀਆ। ਮੈਂ, ਚਾਚਾ, ਹਾਂ ਅਸੀਂ ਇੰਡੀਆ ਚਲੇ ਗਏ ਦੁਬਾਰੇ। ਇੰਡੀਆ ਗਿਆ ਨੂੰ ਹੋ ਗਿਆ ਕਰੋਨਾ ਮਿੱਤਰੋ, ਮਤਲਬ ਸਾਨੂੰ ਨਹੀਂ ਹੋਇਆ ਕਰੋਨਾ, ਕਰੋਨਾ ਉਦੋਂ ਆਇਆ ਸੀ ਦੋ ਹਜ਼ਾਰ ਵੀਹ 'ਚ ਹੀ ਆਇਆ ਸਟਾਰਟਿੰਗ ਜੇ 'ਚ ਕਰੋਨਾ। ਹਾਂ, ਮੈਂ ਦੋ ਹਜ਼ਾਰ ਵੀਹ ਦੇ ਜਨਵਰੀ 'ਚ ਦੁਬਾਰੇ ਇੰਡੀਆ ਚਲਿਆ ਗਿਆ ਸੀ। ਉੱਥੇ ਕਰੋਨਾ ਆਇਆ, ਕਰੋਨਾ ਦੇ ਵਿੱਚ ਅਸੀਂ ਰਹੇ ਇੰਡੀਆ ਛੇ ਸੱਤ ਮਹੀਨੇ, ਛੇ ਸੱਤ ਮਹੀਨੇ ਇੰਡੀਆ ਰਹੇ, ਕਿਉਂਕਿ ਵਿੱਚ ਦੀ ਫਲਾਈਟਾਂ ਫਲੂਈਟਾਂ ਜਮਾਂ ਸਾਰਾ ਕੁਝ ਬੰਦ ਕਰਤਾ ਇਹਨਾਂ ਨੇ, ਠੱਪ ਕਰਤਾ ਜੀ ਜਮਾਂ ਹੀ ਕੰਮ। ਫਿਰ ਕਿਤੇ ਜਾ ਕੇ ਅਸੀਂ ਇੱਕ ਲੱਖ ਪੰਜ ਹਜ਼ਾਰ ਦੀ ਇੱਕ ਇੱਕ ਜਣਾ ਫਲਾਈਟ ਲੈ ਕੇ ਆਏ ਸੀ, ਸਿਰਫ ਸਿੰਗਲ ਇੱਧਰ ਆਉਣ ਦੀ। ਨਹੀਂ ਮਿਲ ਜਾਂਦੀ ਆ ਪੰਜ ਛੇ ਸੌ ਯੂਰੋ, ਮਤਲਬ ਪੰਜਾਹ ਸੱਠ ਕੁ ਹਜ਼ਾਰ ਦੀ ਆਉਣ ਜਾਣ ਦੀ ਟਿਕਟ। ਦੇਖ ਲਓ ਤੁਸੀਂ, ਉਦੋਂ ਇੰਨੀਆਂ ਮਹਿੰਗੀਆਂ ਹੋ ਗਈਆਂ ਟਿਕਟਾਂ। ਚਲੋ ਇਟਲੀ ਦੀ ਧਰਤੀ 'ਤੇ ਦੁਬਾਰੇ ਪੈਰ ਪਿਆ ਆਪਣਾ। ਫਿਰ ਆਉਣ ਸਾਰ ਸੋਚਿਆ, ਉਮਰ ਉਮਰ ਉਦੋਂ ਮਤਲਬ ਅਠਾਰਾਂ ਕੁ ਸਾਲ ਦੀ ਹੋ ਗਈ ਸੀ, ਸਤਾਰਾਂ ਸਾਲ ਦਾ ਹੁੰਦਾ ਮੈਂ ਇਟਲੀ ਆਇਆ ਸੀ ਅਤੇ ਅਠਾਰਾਂ ਕੁ ਸਾਲ ਦੀ ਉਮਰ ਹੋ ਗਈ ਸੀ। ਫਿਰ ਸੋਚਿਆ ਚਲੋ ਲਾਇਸੈਂਸ ਕਰਦੇ ਹਾਂ। ਲਾਇਸੈਂਸ ਕਰਨ ਲੱਗ ਗਏ, ਮਣੀ ਨੇ ਮੈਥੋਂ ਪਹਿਲਾਂ ਕਰ ਲਿਆ ਸੀ। ਮਿੱਤਰੋ, ਲਾਇਸੈਂਸ ਕਰਨਾ ਇੱਥੇ ਬਹੁਤ ਜ਼ਰੂਰੀ ਹੈ, ਕਿਉਂਕਿ ਲਾਇਸੈਂਸ ਬਿਨਾਂ ਇੱਥੇ ਬੰਦਾ ਲੰਗੜਾ ਹੀ ਇੱਕ ਤਰ੍ਹਾਂ ਦਾ ਵੀ। ਜੇ ਬੰਦੇ ਕੋਲ ਲਾਇਸੈਂਸ ਹੈ ਨਹੀਂ ਨਾ, ਬੱਸਾਂ 'ਤੇ ਕਿਰਾਏ ਬਹੁਤ ਨੇ, ਬੱਸਾਂ 'ਤੇ ਟਾਈਮ ਬਹੁਤ ਲੱਗਦਾ, ਕਿਤੇ ਵੀ ਜਾਣਾ ਹੁੰਦਾ ਆਪਾਂ, ਸਾਰਾ ਕੁਝ ਬੱਸਾਂ 'ਤੇ ਔਖਾ ਹੀ ਆ, ਤੁਹਾਨੂੰ ਪਤਾ ਹੀ ਆ। ਲਾਇਸੈਂਸ ਕਰਨਾ ਜ਼ਰੂਰੀ ਹੁੰਦਾ ਇੱਥੇ, ਤਾਂ ਕਰਕੇ ਪਹਿਲਾਂ ਆਪਾਂ ਕੀਤਾ ਲਾਇਸੈਂਸ। ਲਾਇਸੈਂਸ ਵਾਲਾ ਵੀ ਐਡਾ ਕੋਈ ਹਊਆ ਬਣਾਇਆ ਹੋਇਆ ਇਟਲੀ 'ਚ ਵੀ ਲਾਇਸੈਂਸ ਕਰਨਾ ਔਖਾ ਗਾ। ਜਮਾਂ ਦੀ ਜਿਹਨੂੰ ਬੋਲੀ ਨਹੀਂ ਆਉਂਦੀ, ਮੈਨੂੰ ਉਦੋਂ ਸਿਰਫ ਚਾਓ ਕਹਿਣਾ ਆਉਂਦਾ ਸੀ ਜਦੋਂ ਮੈਂ ਲਾਇਸੈਂਸ ਕਰ ਲਿਆ ਸੀ। ਲਾਇਸੈਂਸ ਮੈਂ ਪੰਜਾਬੀ ਕੋਲ ਕੀਤਾ ਸੀ, ਮਤਲਬ ਉਹਨੇ ਟਰਾਂਸਲੇਟ ਕਰਕੇ ਦੱਸੀ ਗਿਆ ਸਾਰਾ ਕੁਝ, ਤਾਂ ਮੈਂ ਕਰ ਲਿਆ ਸੀ ਤਿੰਨ ਕੁ ਮਹੀਨਿਆਂ 'ਚ। ਹਾਂ, ਤਿੰਨ ਕੁ ਮਹੀਨੇ ਮਤਲਬ ਬੁੱਕ ਪੜ੍ਹ ਲਈ, ਉਦੋਂ ਬਾਅਦ ਮਹੀਨਾ ਕੁ ਦੁਬਾਰੇ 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 ਕਰਕੇ ਉਸ ਕੇ ਕਹਿੰਦੇ ਹੁੰਦੇ ਉਹਨਾਂ ਨੂੰ, ਉਹ ਕਰਕੇ ਲਾਇਸੈਂਸ ਹੋ ਗਿਆ ਆਪਣਾ। ਟੋਟਲ ਚਾਰ ਪੰਜ ਮਹੀਨੇ ਲੱਗੇ, ਮਤਲਬ ਬਾਅਦ 'ਚੋਂ ਇਹ ਕਰਾਉਂਦੇ ਹੁੰਦੇ ਆ, ਸੱਤ ਘੰਟੇ ਛੇ ਘੰਟੇ ਲਵਾਉਂਦੇ ਹੁੰਦੇ ਆ ਇਟਲੀ 'ਚ, ਮਤਲਬ ਗੱਡੀ ਸਿਖਾਉਣ ਦੇ, ਉਹ ਜ਼ਰੂਰੀ ਹੁੰਦੇ ਆ, ਉਹ ਲਾਏ। ਚਲੋ ਗੱਡੀ ਦਾ ਲਾਇਸੈਂਸ ਆ ਗਿਆ, ਫਿਰ ਤਾਂ ਮਤਲਬ ਬੰਦਾ ਨਜ਼ਾਰੇ 'ਚ ਹੀ ਹੋ ਜਾਂਦਾ ਜਦੋਂ ਗੱਡੀ ਦਾ ਲਾਇਸੈਂਸ ਆ ਜਾਂਦਾ। ਗੱਡੀ ਦਾ ਲਾਇਸੈਂਸ ਆਇਆ ਅਤੇ ਮੈਂ ਲੱਗ ਗਿਆ ਕੰਮ 'ਤੇ। ਕੰਮ ਆਪਣਾ ਪਹਿਲਾ ਲੱਗਿਆ ਸਤਾਲੇ ਦਾ। ਸਤਾਲੇ ਦਾ ਕੰਮ ਮੈਨੂੰ ਆਇਆ ਸੀ ਫੋਨ ਹਰਿੰਦਰ ਦਾ, ਹਰਿੰਦਰ ਦੇ ਦੋਸਤ ਦਾ ਸੀ ਅੱਗੇ ਕੰਮ, ਅਤੇ ਹਰਿੰਦਰ ਦਾ ਮੈਨੂੰ ਫੋਨ ਆਇਆ, ਕਹਿੰਦਾ ਸਤਾਲੇ 'ਚ ਕੰਮ 'ਤੇ ਲੱਗਣਾ, ਕਿਉਂਕਿ ਮੈਨੂੰ ਹਰੇਕ ਬੰਦੇ ਨੂੰ ਇੰਡੀਆ ਤੋਂ ਜਿਹੜਾ ਆਉਂਦਾ ਨਾ, ਉਹਨੇ ਡੇਅਰੀ ਫਾਰਮ ਦਾ ਬ- ਕੰਮ ਹੁੰਦਾ ਹੀ ਹੈ, ਕਿਉਂਕਿ ਪੈਸੇ ਜ਼ਿਆਦਾ ਨੇ ਉਹ 'ਚ, ਅਤੇ ਆਪਣੇ ਵਾਲਿਆਂ ਨੂੰ ਐਂ ਹੁੰਦਾ ਵੀ ਚੱਕ ਦਾਂਗੇ ਫੱਟੇ, ਡੇਅਰੀ ਫਾਰਮ 'ਚ ਤਾਂ ਨਜ਼ਾਰਾ ਵੀ ਆਪਣੇ ਵਾਲਾ ਕੰਮ ਹੀ ਹੋਊਗਾ। ਚਲੋ ਮੈਂ ਗਿਆ ਫਿਰ ਪਹਿਲੇ ਦਿਨ ਸਵੇਰੇ, ਹਾਂ ਇੱਕ ਵਜੇ ਰਾਤ ਨੂੰ। ਉੱਥੇ ਅੰਕਲ ਜੀ, ਅੰਕਲ ਉਹਨਾਂ ਨੇ ਮੈਨੂੰ ਸਿਖਾਇਆ ਸਖੂਇਆ ਕੰਮ। ਕੰਮ ਵਧੀਆ ਮਿੱਤਰੋ, ਬਹੁਤ ਵਧੀਆ ਕੰਮ ਆ ਸਤਾਲੇ ਦਾ। ਬ- ਛੁੱਟੀ ਹੋਵੇ ਜੇ, ਛੁੱਟੀ ਹੋਵੇ ਅਤੇ ਜੇ ਦਿਨ ਦਿਨ ਦਾ ਕੰਮ ਹੋਵੇ ਫਿਰ ਤਾਂ ਬਾਹਲਾ ਹੀ ਨਜ਼ਾਰਾ, ਮਤਲਬ ਘਿਓ ਸ਼ੱਕਰ ਵਾਲਾ ਕੰਮ ਹੀ ਆ ਫਿਰ ਤਾਂ। ਮੈਂ ਗਿਆ ਕੰਮ 'ਤੇ, ਸਿਖਾਇਆ ਤਿੰਨ ਚਾਰ ਦਿਨ ਕੰਮ। ਅੰਕਲ ਉਹਨਾਂ ਨੇ ਜਾਣਾ ਸੀ ਇੰਡੀਆ, ਡੇਢ ਕੁ ਮਹੀਨਾ ਕੰਮ ਸੀਗਾ ਉੱਥੇ। ਚਲੋ ਡੇਢ ਮਹੀਨਾ ਮੈਂ ਜਾਂਦਾ ਰਿਹਾ, ਮਤਲਬ ਪਹਿਲੇ ਦਸ ਕੁ ਦਿਨ ਤਾਂ ਮੈਂ ਗਿਆ ਪੂਰੇ ਨਜ਼ਾਰੇ ਨਾਲ। ਜਦੋਂ ਜਦੋਂ ਜਾਂਦਾ ਰਿਹਾ, ਮਤਲਬ ਵੀ ਹੌਲੀ ਹੌਲੀ ਦਿਮਾਗ 'ਤੇ ਉਹ ਹੋਣ ਲੱਗ ਗਿਆ, ਕਿਉਂਕਿ ਪਹਿਲੀ ਵਾਰ ਕੰਮ 'ਤੇ ਲੱਗੇ, ਦਿਨ ਰਾਤ ਜਾਂਦੇ ਹੀ ਗਾਵਾਂ ਆਇਆ ਕਰਨ ਸੁਪਨੇ 'ਚ ਰਾਤ ਨੂੰ ਪਏ ਦੇ। ਅਤੇ ਐਂ ਗਈ ਗਿਆ ਕੰਮ 'ਤੇ। ਫਿਰ ਮੈਂ ਕਹਿਣ ਲੱਗ ਗਿਆ ਘਰਦਿਆਂ ਨੂੰ ਵੀ ਨਹੀਂ, ਮੈਂ ਨਹੀਂ ਜਾਣਾ ਇੱਥੇ, ਹੈ ਨਾ, ਮੈਂ ਨਹੀਂ ਜਾਣਾ, ਮੈਂ ਲੱਗਣਾ ਨਹੀਂ ਸਤਾਲੇ 'ਚ। ਚਲੋ ਡਿੱਗਦੇ ਢਹਿੰਦੇ ਨੇ ਮੈਂ ਚਾਲੀ ਪੰਤਾਲੀ ਕੁ ਦਿਨ ਲਾ ਹੀ ਲਏ। ਪੰਤਾਲੀ ਕੁ ਦਿਨਾਂ ਬਾਅਦ ਫਿਰ ਅਸੀਂ ਗਏ ਸੀ ਪਹਿਲੀ ਵਾਰ ਇਟਲੀ 'ਚ ਘੁੰਮਣ ਕਿਤੇ। ਅਸੀਂ ਗਏ ਸੀ ਲਾਗੋ ਦੀ ਮਲਵੈਨੋ, ਮਲਵੈਨੋ ਪਿੰਡ ਆ ਉੱਥੇ, ਲਾਗੋ ਵੀ ਆ, ਜਿੱਥੇ ਆ ਹੁਣੀ ਆ ਪਿਛਲਾ ਬਲੌਗ ਦੇਖ ਕੇ ਹਟੇ ਹੋਵੋਗੇ ਜਿੱਥੇ ਦਾ ਤੁਸੀਂ, ਉੱਥੇ ਗਏ ਸੀ ਪਹਿਲੀ ਵਾਰ। ਮਤਲਬ ਅੱਗੇ ਵੀ ਐਂ ਤਾਂ ਗਏ ਸੀ ਲਾਗੋ ਦੀ ਬਰਾਈਸ ਵਗੈਰਾ, ਮਤਲਬ ਚੰਗੀ ਤਰ੍ਹਾਂ ਪਹਿਲੀ ਵਾਰ ਘੁੰਮਣ ਗਏ ਸੀ।
ਅਤੇ ਘੁੰਮ ਕੇ ਬੜਾ ਸਵਾਦ ਆਇਆ ਮਿੱਤਰੋ। ਉਦੋਂ ਬਾਅਦ ਆਦਤ ਪੈ ਗਈ ਘੁੰਮਣ ਦੀ। ਅਤੇ ਘੁੰਮ ਕੇ ਉਦੋਂ ਮਤਲਬ ਸਤਾਲੇ ਦਾ ਕੰਮ ਛੱਡਣ ਤੋਂ ਬਾਅਦ ਦਸ ਕੁ ਦਿਨਾਂ ਬਾਅਦ ਮੈਂ ਫੇਰ ਇੰਡੀਆ ਚਲਿਆ ਗਿਆ। ਮੈਂ ਗਿਆ ਸੀ ਦੁਬਾਰੇ ਇੰਡੀਆ ਅਕਤੂਬਰ 'ਚ, ਹਾਂ ਅਕਤੂਬਰ 'ਚ, ਆਹ ਪਿਛਲੇ ਮਹੀਨੇ ਮਤਲਬ ਲਾ ਲਓ ਤੁਸੀਂ ਹਿਸਾਬ, ਹੁਣ ਮੈਨੂੰ ਤਿੰਨ ਸਾਲ ਹੋ ਗਏ ਬਣ ਜਾਂਦੀ ਆ। ਉਦੋਂ ਵਿਹਲੇ ਵਿਹਲਾ ਬੰਦਾ ਯਾਰ ਜਦੋਂ ਮਰਜ਼ੀ ਜਾ ਆਵੇ। ਫਿਰ ਜਦੋਂ ਬੰਦਾ ਕੰਮਾਂ ਕਾਰਾਂ 'ਚ ਰੁੱਝ ਜਾਂਦਾ ਫਿਰ ਔਖਾ ਹੀ ਹੋ ਜਾਂਦਾ, ਜਿਵੇਂ ਹੁਣ ਮੈਨੂੰ ਤਿੰਨ ਸਾਲ ਹੋ ਗਏ ਜਾ ਕੇ ਆਏ ਨੂੰ। ਅਤੇ ਚਲੋ ਇੰਡੀਆ ਗਏ ਅਤੇ ਇੰਡੀਆ ਜਦੋਂ ਮੈਂ ਮੁੜਨਾ ਸੀ, ਮਤਲਬ ਲਾਸਟ ਵਾਲੇ ਚਾਰ ਪੰਜ ਦਿਨ ਰਹਿ ਗਏ ਸੀ, ਮੈਨੂੰ ਆਇਆ ਪਿੰਦਰ ਦਾ ਫੋਨ। ਪਿੰਦਰ ਕਹਿੰਦਾ ਸਤਾਲੇ 'ਚ ਕੰਮ 'ਤੇ ਲੱਗਣਾ। ਮੈਂ ਕਿਹਾ ਨਹੀਂ ਵੀਰੇ, ਹੱਥ ਬੰਨੇ ਤੇਰੇ ਮੂਹਰੇ, ਮੈਂ ਸਤਾਲੇ 'ਚ ਨਹੀਂ ਲੱਗਣਾ, ਕਿਤੇ ਹੋਰ ਲੱਗ ਜਾਂਗੇ। ਪਿੰਦਰ ਕਹਿੰਦਾ ਨਹੀਂ ਛੁੱਟੀ ਵੀ ਆ। ਪਿੰਦਰ ਆਪ ਸਤਾਲੇ 'ਚ ਲੱਗ ਗਿਆ ਸੀ ਨਾ ਉਦੋਂ ਕੰਮ 'ਤੇ। ਪਿੰਦਰ ਵੀ ਦਾ ਪਿੰਦਰ ਦਾ ਵੀ ਪਹਿਲਾਂ ਹੀ ਕੰਮ ਸੀ। ਪਿੰਦਰ ਇੱਥੇ ਸਕਾਂਦੋਲਾਰੇ, ਜਿੱਥੇ ਜਿਹੜੇ ਪਿੰਡ ਹੁਣ ਅਸੀਂ ਰਹਿੰਦੇ, ਇੱਥੇ ਸੀ ਸਤਾਲਾ। ਮੈਂ ਕਿਹਾ ਚੱਲ ਫੇਰ ਦੇਖ ਲਾਂਗੇ। ਛੁੱਟੀ ਸੀਗੀ ਮੰਗਲਵਾਰ ਦੀ। ਮੈਂ ਉਹ ਤੋਂ ਪੁੱਛਿਆ ਪੁੱਛਿਆ ਨਹੀਂ ਛੁੱਟੀ ਛਾਟੀ ਦਾ। ਚਲੋ ਲੱਗੇ ਕੰਮ 'ਤੇ, ਮੰਗਲਵਾਰ ਦੀ ਛੁੱਟੀ ਆਇਆ ਕਰੇ। ਕਿਸੇ ਦੀ ਨਾਲ ਛੁੱਟੀ ਹੁੰਦੀ ਨਹੀਂ, ਕਿਉਂ ਬਾਕੀਆਂ ਦੀ ਸ਼ਨੀ ਐਤਵਾਰ ਨੂੰ ਹੁੰਦੀ ਹੈ, ਮੰਗਲਵਾਰ ਦੀ ਮੈਂ ਦੇਖਿਆ ਕਰਾਂ। ਮੈਂ ਕਿਹਾ ਇਹ ਤਾਂ ਫਿਰ ਛੁੱਟੀ ਵਾਲਾ ਨਜ਼ਾਰਾ ਹੀ ਨਹੀਂ ਰਿਹਾ ਫਿਰ ਵੀ। ਅਤੇ ਬਾਕੀ ਬਾਬੇ ਜਿਹਦੀ ਮਜਬੂਰੀ ਹੁੰਦੀ ਹੈ ਨਾ, ਉਹ ਤਾਂ ਕਰਦਾ ਹੀ ਹੈ ਬੰਦਾ ਕੰਮ। ਆਪਣੀ ਕੋਈ ਐਡੀ ਮਜਬੂਰੀ ਨਹੀਂ ਸੀ, ਤਾਂ ਕਰਕੇ ਸਵਾਦ 'ਚ ਹੀ ਰਹੇ ਹਾਂ। ਅਤੇ ਮੈਂ ਚਲੋ ਇੱਥੇ ਵੀ ਲਾਏ ਤਿੰਨ ਕੁ ਮਹੀਨੇ ਲਾਏ ਕੰਮ 'ਤੇ, ਹਾਂ ਦੇਖਿਆ ਕਰੀਏ ਵੀ ਛੁੱਟੀ ਆ ਗਈ, ਘਰੇ ਬੈਠਿਆਂ ਦੀ ਲੰਘ ਗਈ, ਚਲੋ ਜੀ ਅਗਲੀ ਛੁੱਟੀ ਆ ਗਈ, ਘਰੇ ਬੈਠਿਆਂ ਦੀ ਲੰਘ ਗਈ। ਇੱਥੇ ਸਤਾਲਿਆਂ ਦੀ ਤਨਖਾਹਾਂ ਦਾ ਵੀ ਆਹੀ ਹਿਸਾਬ ਕਿਤਾਬ ਹੁੰਦਾ, ਜਿਵੇਂ ਜਿੱਥੇ ਮੈਂ ਪਹਿਲਾਂ ਕੰਮ ਕਰਦਾ ਸੀ ਉੱਥੇ ਦਸ ਘੰਟੇ ਲੱਗਦੇ ਸੀ, ਕੋਈ ਛੁੱਟੀ ਨਹੀਂ ਸੀ, ਉਹੀ ਪੱਚੀ ਸੌ ਤੋਂ ਤਿੰਨ ਹਜ਼ਾਰ ਦੇ ਵਿੱਚ ਤਨਖਾਹ ਨਿਕਲੀ ਜਾਂਦੀ ਯਾਰ। ਇੱਥੇ ਮਤਲਬ ਦੋ ਹਜ਼ਾਰ ਤੋਂ ਪੱ ਪੱਚੀ ਸੌ ਦੇ ਵਿੱਚ, ਕਿਉਂ ਛੁੱਟੀ ਵੀ ਸੀ ਅਤੇ ਘੰਟੇ ਵੀ ਨੌ ਜਾਂ ਦਸ ਲੱਗਦੇ ਸੀ। ਅਸੀਂ ਚੱਲੀ ਗਿਆ, ਚਲੋ ਤਿੰਨ ਮਹੀਨੇ ਲਾਏ, ਫਿਰ ਮੈਂ ਕਿਹਾ ਨਹੀਂ ਜੱਸੇ ਹਟਣਾ ਹੀ ਪੈਣਾ, ਕਿਸੇ ਫੈਕਟਰੀ 'ਚ ਵੜੀਏ ਵੀ ਨਾਲੇ ਘੁੰਮਣ ਫਿਰਨ ਜਾਇਆ ਕਰੀਏ, ਕਿਉਂ ਘੁੰਮਣ ਫਿਰਨ ਦਾ ਤੁਹਾਨੂੰ ਪਤਾ ਚਸਕਾ ਪੈ ਗਿਆ ਸੀ ਆਪਾਂ ਨੂੰ। ਮਨੀ ਹੁਣੀ ਜਾਂਦੇ ਹੁੰਦੇ ਸੀ ਜਦੋਂ ਮੈਂ ਕਿੱਥੇ ਸਤਾਲੇ 'ਚ ਕੰਮ 'ਤੇ ਲੱਗਿਆ ਸੀ, ਦੇਖਣਾ ਵੀ ਇਹ ਤਾਂ ਆਹ ਲੰਘ ਗਏ, ਆਹ ਇੱਧਰ ਨੂੰ ਚੜ੍ਹ ਗਏ ਕੰਮ ਘੁੰਮਣ ਇੱਧਰ ਨੂੰ ਚੜ੍ਹ ਗਏ। ਫਿਰ ਬੰਦੇ ਨੂੰ ਹੁੰਦਾ ਹੀ ਆ। ਇੱਕ ਵਾਰ ਮੈਨੂੰ ਯਾਦ ਆ, ਮੈਂ ਨਵਾਂ ਸਾਲ, ਕਿਉਂ ਨਵੇਂ ਸਾਲ 'ਤੇ ਅਸੀਂ ਹਰੇਕ ਵਾਰ ਕਿਤੇ ਨਾ ਕਿਤੇ ਜਾਂਦੇ ਹੀ ਹਾਂ। ਉਹਦਾ ਨਵਾਂ ਸਾਲ ਮੈਂ ਦੇਖਿਆ ਸੀ ਸਤਾਲੇ 'ਚ। ਮੈਂ ਮੈਨੂੰ ਯਾਦ ਆ ਜਦੋਂ ਮਣੀ ਹੁਣਾਂ ਨੇ ਮੈਨੂੰ ਉਹ ਪਾਈਆਂ ਸਨੈਪਾਂ ਸਾਰੀ, ਮਤਲਬ ਜਸ਼ਨ ਹੋਣੀ, ਮਣੀ ਹੋਣੀ, ਹਰਮਨ ਹੋਣੀ, ਜਿੰਨੇ ਵੀ ਆ ਬੈਂਸ ਵਰਗੇ, ਸਾਰਿਆਂ ਨੇ ਸਨੈਪਾਂ ਪਾਈਆਂ, ਕੋਈ ਕਿੱਥੇ ਗਿਆ ਹੋਇਆ ਪਟਾਕੇ ਚੱਲਦੇ ਆ, ਕੋਈ ਕਿੱਥੇ ਗਿਆ ਹੋਇਆ। ਮੈਂ ਉਹ 'ਤੇ ਬੈਠਾ ਜਿਹੜਾ ਪੱਠੇ ਧੱਕਣ ਵਾਲੀ ਹੁੰਦੀ ਆ, ਪੱਠੇ ਨਾਲ ਲਾਉਂਦੀ ਹੁੰਦੀ ਆ ਗਾਵਾਂ ਦੇ, ਮਤਲਬ ਵੀ ਚਰ ਲੈਣਗੀਆਂ। ਮੈਂ ਉਹ 'ਤੇ ਬੈਠਾ ਸਨੈਪਾਂ ਦੇਖਾਂ, ਉੱਦਣ ਮੈਂ ਦੇਖਾਂ ਵੀ ਆਹ ਕੀ ਹੋ ਗਿਆ। ਅਤੇ ਚਲੋ ਫਿਰ ਆਪਾਂ ਹਟ ਗਏ ਜਨਵਰੀ ਦੇ ਲਾਸਟ 'ਚ। ਹਾਂ ਜਨਵਰੀ ਦੇ ਲਾਸਟ 'ਚ ਨਹੀਂ, ਜਨਵਰੀ 'ਚ ਤਾਂ ਮੈਂ ਆਇਆ ਸੀ, ਤਿੰਨ ਕੁ ਮਹੀਨੇ ਲਾਏ ਜਨਵਰੀ, ਫਰਵਰੀ, ਮਾਰਚ, ਮਾਰਚ ਦੇ ਲਾਸਟ 'ਚ ਹਟ ਗਏ ਆਪਾਂ ਕੰਮ ਤੋਂ। ਫਿਰ ਆਪਾਂ ਪਹਿਲਾ ਕੰਮ ਸਟਾਰਟ ਕੀਤਾ ਫੈਕਟਰੀ ਦਾ, ਜੋ ਕਿ ਸੀ ਮੀਟ ਵਾਲੀ ਫੈਕਟਰੀ। ਅਤੇ ਮੀਟ ਵਾਲੀ ਫੈਕਟਰੀ ਦਾ ਵੀ ਬਾਬੇ ਐਂ ਹੁੰਦਾ ਵੀ ਆਪਾਂ ਕਹਿ ਦਿੰਦੇ ਹਾਂ ਵੀ ਖੂਨ ਖਰਾਬਾ, ਐਡਾ ਨਹੀਂ ਕੋਈ ਚੱਕਰ ਹੁੰਦਾ, ਬੰਦਾ ਉਹੋ ਜਿਹਾ ਹੀ ਬਣ ਜਾਂਦਾ। ਕਈਆਂ ਨੂੰ ਹੁੰਦਾ ਜਿਹੜੇ ਪਹਿਲੇ ਦਿਨ ਜਾ ਕੇ ਉਲਟ ਜਾਂਦੇ ਆ, ਉਹਨਾਂ ਨੂੰ ਤਾਂ ਫਿਰ ਪਹਿਲੇ ਦਿਨ ਹੀ ਹੋ ਜਾਂਦਾ। ਖੂਨ ਖਰਾਬੇ ਵਾਲਾ ਕੋਈ ਨਹੀਂ ਹੁੰਦਾ, ਵੀ ਸਾਫ਼ ਹੋ ਕੇ ਆਉਂਦਾ ਹੁੰਦਾ ਮੀਟ ਮੂਟ, ਕੱਟਣਾ ਕੁੱਟਣਾ ਹੀ ਹੁੰਦਾ ਆਪਾਂ। ਚਲੋ ਮੈਂ ਲੱਗਿਆ ਕੰਮ 'ਤੇ, ਸ਼ਨੀ ਐਤਵਾਰ ਛੁੱਟੀ ਹੁੰਦੀ, ਬੜਾ ਘੁੰਮੇ, ਕਦੇ ਕਿੱਧਰ ਨੂੰ ਨਿਕਲ ਗਏ, ਕਦੇ ਕਿੱਧਰ ਨੂੰ ਨਿਕਲ ਗਏ, ਕਦੇ ਕਿੱਧਰ ਨੂੰ। ਜਿੱਦਾਂ ਵੀ ਹੁਣ ਤੁਹਾਨੂੰ ਪਤਾ ਹੀ ਆ, ਆਪਾਂ ਤੇਰ੍ਹਾਂ ਚੌਦਾਂ ਕੰਟਰੀਆਂ ਹੋ ਗਈਆਂ, ਪਤਾ ਨਹੀਂ ਮੇਰੀਆਂ ਤੇਰ੍ਹਾਂ। ਸਵਿਸ ਜਾ ਆਏ ਆਪਾਂ ਤਿੰਨ ਚਾਰ ਵਾਰ, ਦੋ ਤਿੰਨ ਵਾਰ ਆਸਟਰੀਆ ਜਾ ਆਏ, ਹੰਗਰੀ, ਫਰਾਂਸ, ਹੰਗਰੀ, ਫਰਾਂਸ ਅਤੇ ਹੋਰ ਮੈਂ ਭੁੱਲ ਵੀ ਗਿਆ, ਇਟਲੀ ਹੋ ਗਿਆ, check Republic, Netherland, Iceland, Germany, Vatican City, Slovakia, ਹੋਰ ਕਿਹੜੀਆਂ ਦੋ ਰਹਿ ਗਈਆਂ ਯਾਰ ਕੰਟਰੀਆਂ? ਹੋਰ ਕਿਹੜੀਆਂ ਦੋ ਕੰਟਰੀਆਂ ਰਹਿ ਗਈਆਂ ਬਾਬਿਓ? ਯਾਦ ਕਰਾ ਦਿਓ ਯਾਰ ਮਾੜਾ। ਹਾਂ, ਲਾਈਚਨਸਟਾਈਨ ਜਾ ਕੇ ਆਏ ਹਾਂ ਹੁਣੀ ਜੇ ਪਿੱਛੇ। ਸਵਿਟਜ਼ਰਲੈਂਡ ਮੈਨੂੰ ਲੱਗਦਾ ਗਿਣਾ ਤਾ ਤੁਹਾਨੂੰ। ਅਤੇ ਇੱਕ ਅੱਧੀ ਕੰਟਰੀ ਕੋਈ ਹੋਰ ਆ, ਜੇ ਬਾਅਦ 'ਚ ਯਾਦ ਆ ਗਈ ਤੁਹਾਨੂੰ ਕਰਾ ਦਿੰਦੇ ਹਾਂ ਯਾਦ। ਆਸਟਰੀਆ ਵੀ ਕਰਾ ਤਾ ਨਾ, ਹਾਂ। ਚਲੋ ਹੁਣ ਜਿਵੇਂ ਲਗਭਗ ਆਪਣੀਆਂ ਤੇਰ੍ਹਾਂ ਕੰਟਰੀਆਂ ਹੋ ਗਈਆਂ, ਸਾਰੀਆਂ 'ਚ ਕਿਸੇ 'ਚ ਕਿਸੇ 'ਚ ਇੱਕ ਵਾਰੀ ਜਾਇਆ, ਕਿਸੇ ਕਿਸੇ 'ਚ ਤਾਂ ਤਿੰਨ ਤਿੰਨ ਚਾਰ ਚਾਰ ਵਾਰੀ ਵੀ, ਜਿਵੇਂ ਸਵਿਟਜ਼ਰਲੈਂਡ ਤਾਂ ਪੰਜ ਛੇ ਵਾਰ ਜਾਇਆ। ਕਈ ਕਹਿੰਦੇ ਬਾਈ ਸਵਿਟਜ਼ਰਲੈਂਡ ਘੁੰਮਦੇ ਬਹੁਤ ਆ। ਸਵਿਟਜ਼ਰਲੈਂਡ ਯਾਰ ਸਾਨੂੰ ਇੰਨੀ ਦੂਰ ਵੀ ਨਹੀਂ ਹੈਗਾ, ਮਤਲਬ ਦੂਰ ਵੀ ਆ ਪਰ ਇੰਨੀ ਦੂਰ ਵੀ ਨਹੀਂ। ਸਵਿਟਜ਼ਰਲੈਂਡ ਦੇ ਜਿਵੇਂ ਜੇ ਤਾਂ ਅਸੀਂ ਟੱਚ ਹੀ ਕਰਨਾ, ਬਾਰਡਰ ਹੀ ਟੱਚ ਕਰਨਾ, ਫਿਰ ਤਾਂ ਢਾਈ ਸੌ ਕਿਲੋਮੀਟਰ ਆ, ਦੋ ਢਾਈ ਸੌ ਕਿਲੋਮੀਟਰ ਆ। ਜੇ ਕਿਸੇ ਵਧੀਆ ਜਗ੍ਹਾ 'ਤੇ ਜਾਣਾ ਸਵਿਟਜ਼ਰਲੈਂਡ, ਤਿੰਨ ਸਾਢੇ ਤਿੰਨ ਸੌ ਇੰਨਾ ਕੁ ਕਿਲੋਮੀਟਰ ਆਉਣ ਜਾਣ, ਮਤਲਬ ਸੱਤ ਅੱਠ ਸੌ ਹੋ ਜਾਂਦਾ। ਕਈਆਂ ਨੂੰ ਇਹ ਵੀ ਬਹੁਤ ਲੱਗੂਗਾ, ਪਰ ਹੁਣ ਸਾਨੂੰ ਥੋੜ੍ਹੇ ਲੱਗਣ ਲੱਗ ਗਿਆ ਇੰਨਾ ਕੁ, ਘੁੰਮਦੇ ਬਹੁਤ। ਅਤੇ ਅਸੀਂ ਚਲੋ ਫੈਕਟਰੀ 'ਚ ਉਹ 'ਚ ਮੈਂ ਕੰਮ ਕੀਤਾ ਮੀਟ ਵਾਲੀ 'ਚ ਸਾਲ। ਉੱਥੋਂ ਉੱਥੋਂ ਹਟਣ ਦਾ ਕਾਰਨ ਸੀ ਕਿ ਉਹ ਮਤਲਬ ਕੰਟਰੈਕਟ ਫਿਕਸ ਨਹੀਂ ਕਰਦੇ। ਇੱਥੇ ਇਟਲੀ 'ਚ ਹੁੰਦਾ ਵੀ ਕੰਟਰੈਕਟ ਫਿਕਸ ਹੋਵੇ ਬੰਦੇ ਦਾ, ਮਤਲਬ ਫੀਸੋ ਕਹਿ ਦਿੰਦੇ ਆ ਜਿਹਨੂੰ, ਵੀ ਪੱਕਾ ਕੰਟਰੈਕਟ ਹੋਵੇ ਕੰਮ ਵਾਲਿਆਂ ਨਾਲ, ਲੋਨ ਮਿਲ ਜਾਂਦਾ ਬੰਦੇ ਨੂੰ, ਬੰਦੇ ਦੇ ਪੇਪਰ ਹੁੰਦੇ ਆ ਜਿਹੜੇ ਉਹ ਜ਼ਿਆਦਾ ਟਾਈਮ ਦੇ ਮਿਲ ਜਾਂਦੇ ਆ, ਹੋਰ ਵੀ ਕਾਫੀ ਚੀਜ਼ਾਂ ਹੁੰਦੀਆਂ, ਮਤਲਬ ਵੀ ਵਧੀਆ ਰਹਿੰਦਾ ਬੰਦਾ ਜੇ ਫਿਕਸ ਹੋ ਜਾਏ ਕੰਟਰਾਤੋ। ਅਤੇ ਉਹ ਕਰ ਨਹੀਂ ਰਹੇ ਸੀ। ਚਲੋ ਉੱਥੇ ਆਪਾਂ ਸਾਲ ਲਾਇਆ, ਪਰ ਘੁੰਮੇ ਫਿਰੇ ਉਦੋਂ ਆਪਾਂ ਰੱਜ ਕੇ, ਆਈਸਲੈਂਡ ਵਗੈਰਾ ਜਾ ਕੇ ਆਏ। ਆਈਸਲੈਂਡ ਰਹਿ ਗਿਆ ਸੀ, ਹਾਂ ਉਹ ਗਿਣਾ ਤਾ। ਆਈਸਲੈਂਡ ਵਗੈਰਾ ਆਪਾਂ ਜਾ ਕੇ ਆਏ, ਨਜ਼ਾਰੇ ਲਿੱਤੇ ਮਤਲਬ ਪੂਰੇ। ਅਤੇ ਉਦੋਂ ਬਾਅਦ ਆਪਾਂ ਹਟ ਗਏ ਉਹ ਕੰਮ ਤੋਂ, ਕਿਉਂਕਿ ਉਹ ਫੀਸੋ ਕੰਤਰਾਤੋ ਨਹੀਂ ਕਰ ਰਹੇ ਸੀ। ਤਨਖਾਹ ਵੀ ਠੀਕ ਸੀ, ਮਤਲਬ ਇੰਨੀ ਜ਼ਿਆਦਾ ਨਹੀਂ ਸੀ, ਬਾਰਾਂ ਤੇਰ੍ਹਾਂ ਸੌ ਇੰਨੀ ਕੁ। ਉਹ ਤੋਂ ਬਾਅਦ ਆਪਾਂ ਲੱਗੇ ਹਟ ਕੇ ਕੰਮ ਤੋਂ ਮਿੱਤਰੋ ਪਾਨੀਫਿਚੋ। ਪਾਨੀਫਿਚੋ ਕਹਿੰਦੇ ਜਿੱਥੇ ਬ੍ਰੈਡ ਬਣਦੇ ਆ, ਆਪਣੀਆਂ ਡਬਲ ਰੋਟੀਆਂ ਲਾ ਲਓ, ਉਹ ਚੀਜ਼ਾਂ ਬਣਦੀਆਂ ਨੇ। ਉੱਥੇ ਲੱਗ ਗਏ ਕੰਮ 'ਤੇ। ਉੱਥੇ ਤਨਖਾਹ ਬਹੁਤ ਸੋਹਣੀ ਸੀ। ਜਿਵੇਂ ਉੱਥੇ ਹੁੰਦਾ ਇੱਕ ਇੱਥੇ ਤਿੰਨ ਤੂਰਨੀਆਂ 'ਚ ਹੁੰਦਾ ਕੰਮ ਇਟਲੀ 'ਚ, ਇੱਕ ਹੁੰਦਾ ਜਰਨਾਤਾ ਕਹਿ ਜਾਂਦੇ ਜਿਹਨੂੰ, ਇਕੱਲਾ ਦਿਨ ਵਾਲਾ ਕੰਮ ਹੁੰਦਾ ਅੱਠ ਘੰਟੇ, ਜਿਵੇਂ ਹੁਣ ਵੀ ਮੈਂ ਜਰਨਾਤੇ 'ਚ ਕਰਦਾ। ਉੱਥੇ ਸੀਗਾ ਤਿੰਨ ਤੂਰਨੀਆਂ ਵਾਲਾ ਕੰਮ, ਮਤਲਬ ਇੱਕ ਤੋਂ ਨੌ, ਮਤਲਬ ਤੁਸੀਂ ਲਾ ਲਓ ਦੁਪਹਿਰ ਦੇ ਇੱਕ ਤੋਂ ਨੌ, ਰਾਤ ਦੇ ਨੌ ਤੋਂ ਸਵੇਰ ਦੇ ਪੰਜ, ਸਵੇਰ ਦੇ ਪੰਜ ਤੋਂ ਦੁਪਹਿਰ ਦੇ ਇੱਕ, ਮਤਲਬ ਤਿੰਨ ਸ਼ਿਫਟਾਂ 'ਚ ਘੁਮਾ ਦਿੰਦੇ ਆ ਕੰਮ। ਉੱਥੇ ਤਨਖਾਹ ਵਧੀਆ ਨਿਕਲੀ ਜਾਂਦੀ ਰਹਿੰਦੀ ਆ, ਮਤਲਬ ਸੋਲਾਂ ਸੌ ਤੋਂ ਉੱਤੇ ਹੁੰਦੀ ਆ ਕਈ ਵਾਰ, ਸਤਾਰਾਂ ਸੌ, ਅਠਾਰਾਂ ਸੌ, ਉੱਨੀ ਸੌ, ਦੋ ਹਜ਼ਾਰ ਵੀ ਚਲੀ ਜਾਂਦੀ ਕਈ ਵਾਰ, ਜੇ ਦੋ ਤਿੰਨ ਹਫ਼ਤੇ ਲੱਗ ਜਾਣ ਨਾਈਟਾਂ, ਕਿਉਂਕਿ ਨਾਈਟ ਦਾ ਰੇਟ ਜ਼ਿਆਦਾ ਹੁੰਦਾ। ਊਂ ਇਟਲੀ 'ਚ ਰੇਟ ਫੈਕਟਰੀਆਂ ਦਾ ਹੈਗਾ ਅੱਠ ਨੌ ਇੰਨਾ ਕੁ, ਨਾਈਟ ਦਾ ਦਸ ਗਿਆਰਾਂ ਮਿਲ ਜਾਂਦਾ। ਉੱਥੇ ਗਿਆ ਮੈਂ ਤਿੰਨ ਕੁ ਮਹੀਨੇ। ਉਹ ਫੈਕਟਰੀ ਇੱਦਾਂ ਸੀ ਵੀ ਉਹ ਕਿਸੇ ਬੰਦੇ ਨੂੰ ਉਹ ਵੀ ਨਹੀਂ ਪੱਕਾ ਰੱਖਦੇ ਸੀ। ਉਹ ਤਾਂ ਐਂ ਕਰਦੇ ਵੀ ਦੋ ਤਿੰਨ ਮਹੀਨੇ ਲਵਾਏ ਬੰਦੇ ਤੋਂ ਕੱਢ ਦਿੰਦੇ, ਦੋ ਤਿੰਨ ਮਹੀਨੇ ਲਵਾਏ ਬੰਦੇ ਤੋਂ ਕੱਢ ਦਿੰਦੇ। ਚਲੋ ਉਹਨਾਂ ਨੇ ਆਪਾਂ ਨੂੰ ਕੱਢਤਾ ਤਿੰਨ ਮਹੀਨਿਆਂ ਬਾਅਦ, ਕਹਿੰਦੇ ਸਤਿ ਸ੍ਰੀ ਅਕਾਲ ਜੀ। ਮੈਂ ਕਿਹਾ ਓਕੇ ਜੀ, ਕੋਈ ਗੱਲ ਨਹੀਂ। ਹਾਂ, ਉਦੋਂ ਬਾਅਦ ਚਲੋ ਫੇਰ ਕੰਮ ਲੱਭਣ ਲੱਗੇ। ਇੱਕ ਸਿਆਲਾਂ 'ਚ ਬਾਬੇ ਇਟਲੀ 'ਚ ਕੰਮ ਬਹੁਤ ਘੱਟ ਜਾਂਦਾ, ਤੁਹਾਨੂੰ ਦੱਸ ਦਈਏ ਵੀ ਜਮਾਂ ਹੀ ਕੰਮ ਘੱਟ ਜਾਂਦਾ ਯਾਰ ਸਿਆਲਾਂ 'ਚ।
ਵੀ ਐਂ ਤਾਂ ਮਿਲੀ ਵੀ ਜਾਂਦਾ ਰਹਿੰਦਾ, ਪਰ ਮਤਲਬ ਪੰਜਾਹ ਪਰਸੈਂਟ ਹੀ ਰਹਿ ਜਾਂਦਾ, ਜਿੱਥੇ ਗਰਮੀਆਂ 'ਚ ਸੌ ਪਰਸੈਂਟ ਕੰਮ ਹੁੰਦਾ। ਚਲੋ ਫਿਰ ਮੈਂ ਵੀਹ ਕੁ ਦਿਨ ਘਰੇ ਬੈਠਾ। ਚਲੋ ਇੱਧਰੋਂ ਆਪਣੇ ਭਾਜੀ ਨੇ ਪ੍ਰਿਤਪਾਲ ਹੋਣੀ ਜਾਣਦੇ ਸੀ, ਉਹਨਾਂ ਨੇ ਉਹ ਕਹਿੰਦਾ ਵੀ ਮੇਰੇ ਵਾਲੀ ਫੈਕਟਰੀ 'ਚ ਆ ਜਾ, ਕਾਪੋ ਨੇ ਉੱਥੇ ਉਹਨਾਂ ਨੇ, ਚੱਲ ਮੈਂ ਉੱਧਰ ਚਲਿਆ ਗਿਆ। ਹੁਣ ਉੱਥੇ ਹੀ ਲੱਗਿਆ ਹੋਇਆ, ਮਤਲਬ ਹੁਣ ਆਪਣਾ ਹੋ ਗਿਆ ਫੀਸੋ ਕੰਤਰਾਤੋ, ਜਿਹਨੂੰ ਕਹਿੰਦੇ ਹੁੰਦੇ ਆ ਫਿਕਸ, ਜਿਹਦੇ ਨਾਲ ਸਾਰਾ ਕੁਛ ਓਕੇ ਹੋ ਜਾਂਦਾ। ਉਹ ਤੋਂ ਬਾਅਦ ਹੁਣ ਆਪਣੇ ਕੋਲ ਸਜੋਰਨੋ ਵੀ ਤਿੰਨ ਸਾਲ ਦੀ ਮਿਲ ਗਈ। ਪਹਿਲਾਂ ਜਿਵੇਂ ਮੇਰੇ ਕੋਲ ਦੋ ਸਾਲ ਦੀ ਸੀ। ਇਟਲੀ 'ਚ ਮਤਲਬ ਪੰਜ ਸਾਲ ਬਾਅਦ ਪੱਕੀ ਜਿਹਨੂੰ ਪੀ ਆਰ ਕਹਿ ਦਿੰਦੇ ਆ, ਉਹ ਮਿਲ ਜਾਂਦੀ ਆ। ਤਿੰਨ ਸਾਲ ਦੀ, ਦੋ ਸਾਲ ਦੀ, ਇਹ ਤੁਸੀਂ ਵਰਕ ਪਰਮਿਟ ਵਾਂਗੂ ਮੰਨ ਲਓ। ਹੁਣ ਮਤਲਬ ਆਪਾਂ ਵਰਕ ਪਰਮਿਟ 'ਤੇ ਹਾਂ, ਪਰ ਮੇਰਾ ਪੀ ਆਰ ਦਾ ਟਾਈਮ ਹੋਇਆ ਪਿਆ, ਕਿਉਂਕਿ ਮੈਂ ਉਹ ਵੀ ਕਰ ਲਿਆ ਵੀ ਟੈਸਟ ਵੀ ਕਲੀਅਰ ਕਰ ਲਿਆ। ਇਟਾਲੀਅਨ ਵਾਲਾ ਹੁੰਦਾ ਗਾ, ਉਹ ਦੇਣਾ ਪੈਂਦਾ ਇੱਕ ਪੇਪਰ ਜਿਹਾ ਜਦੋਂ ਆਪਾਂ ਪੱਕੀ ਪੀ ਆਰ ਲੈਣੀ ਹੁੰਦੀ ਆ। ਅਤੇ ਹਜੇ ਮੈਂ ਅਪਲਾਈ ਨਹੀਂ ਕੀਤੀ। ਕਰਤਾ ਕਾਰਤਾ ਸੀ ਉਹਨੂੰ ਕਹਿੰਦੇ ਆ ਉਹਨੂੰ, ਪੰਜ ਸਾਲ ਵਾਲੀ, ਪੰਜ ਸਾਲ ਨਹੀਂ ਦਸ ਸਾਲ ਦੀ ਮਿਲਦੀ ਹੁੰਦੀ ਆ ਉਹ ਪੀ ਆਰ। ਵੀ ਹਜੇ ਮੈਂ ਕੀਤੀ ਨਹੀਂ, ਮੈਂ ਕਿਹਾ ਕੋਈ ਨਹੀਂ ਕਰ ਦਾਂਗੇ ਇੱਥੇ ਇੱਥੇ ਕਿਉਂਕਿ ਕੋਈ ਚੱਕਰ ਨਹੀਂ ਹੈਗਾ ਵੀ ਮਿਲਦੀ ਨਹੀਂ ਹੈਗੀ, ਇੱਥੇ ਮਿਲਦੀ ਓ ਮਿਲਦੀ ਆ ਪੱਕੀ, ਜੇ ਬੰਦੇ ਦਾ ਟੈਸਟ ਕਲੀਅਰ ਆ, ਕੰਮ ਦਾ ਕੰਤਰਾਤੋ ਚੱਲ ਰਿਹਾ ਅਤੇ ਪੰਜ ਸਾਲ ਤੋਂ ਉੱਤੇ ਹੋ ਗਏ ਰੈਜ਼ੀਡੈਂਸ ਆਪਣੀ ਨੂੰ। ਹਾਂਜੀ, ਅਤੇ ਉੱਥੇ ਮੈਂ ਲੱਗਿਆ, ਉੱਥੇ ਤਿੰਨ ਮਹੀਨਿਆਂ ਬਾਅਦ ਉਹ ਵੀ ਕਹਿੰਦੇ ਸਤਿ ਸ਼੍ਰੀ ਅਕਾਲ ਜੀ। ਚਲੋ ਹੁਣ ਆਪਾਂ ਇੱਧਰ ਲੱਗ ਗਏ ਕੰਮ 'ਤੇ। ਇੱਧਰ ਵੀ ਐਂ ਰਿਹਾ ਵੀ ਹੁਣ ਸ਼ਨੀ ਐਤਵਾਰ ਘਰੇ ਹੁੰਦੇ ਹਾਂ। ਤੁਸੀਂ ਕਹਿੰਦੇ ਹੋ ਬਾਬੇ ਇੰਨਾ ਘੁੰਮਦੇ ਕਿਵੇਂ ਆ, ਇੰਨੀਆਂ ਵੀਡੀਓ ਵੀਡੀਓ ਕਿਵੇਂ ਬਣਾ ਲੈਂਦੇ ਆ? ਸ਼ਨੀ ਐਤਵਾਰ ਬਾਬੇ ਮੈਂ ਵੀਡੀਓ ਵੀਡੀਓ ਬਣਾਉਣ ਦੀ ਹੁੰਦਾ, ਘੁੰਮਣ ਫਿਰਨ ਦੀ, ਅਤੇ ਇੱਦਾਂ ਹੀ ਚਲੋ ਬਣਾਈ ਜਾਈਦੀਆਂ ਨੇ, ਘੁੰਮੀ ਫਿਰੀ ਜਾਈਦਾ। ਹੁਣ ਇੱਥੇ ਲੱਗੇ ਹੋਏ ਆ ਕੰਮ 'ਤੇ। ਅਤੇ ਬਾਕੀ ਆਪਾਂ ਗੱਲ ਕਰੀਏ ਇਟਲੀ ਦੇ ਮੌਸਮ ਦੀ। ਇਟਲੀ ਦਾ ਮੌਸਮ ਯਾਰ ਤੁਸੀਂ ਲਾ ਲਓ ਹਿਸਾਬ ਵੀ ਇੰਡੀਆ ਨਾਲੋਂ ਕੋਈ ਬਾਹਲਾ ਫਰਕ ਨਹੀਂ ਹੈਗਾ, ਹੈਗਾ ਪਰ ਇੰਨਾ ਜ਼ਿਆਦਾ ਨਹੀਂ। ਜਿਵੇਂ ਜੇ ਰੋਮ ਰੋਮ ਸਾਈਡ ਲਾਉਂਗੇ ਤੁਸੀਂ, ਨੋ ਰੋਮ, ਨੈਪਲਸ, ਨਾਪੋਲੀ ਸਾਈਡ, ਉੱਧਰ ਦਾ ਇੰਡੀਆ ਵਾਲਾ ਹਿਸਾਬ ਕਿਤਾਬ ਹੀ ਆ, ਮਤਲਬ ਉਨਾ ਕੁ ਟੈਂਪਰੇਚਰ ਠੰਡਾਂ 'ਚ ਵੱਧਦਾ, ਉਨਾ ਕੁ ਗਰਮੀਆਂ 'ਚ ਉਨਾ ਹੀ ਜ਼ਿਆਦਾ ਗਰਮ ਹੁੰਦਾ। ਹੁਣ ਅਸੀਂ ਰਹਿੰਦੇ ਹਾਂ ਇਟਲੀ ਦੇ ਨੌਰਥ 'ਚ, ਮਤਲਬ ਮਿਲਾਨ ਸਾਈਡ, ਕਰਮੋਨਾ ਏਰੀਆ। ਇੱਥੇ ਹੁੰਦਾ ਹੁਣ ਟੈਂਪਰੇਚਰ, ਹੁਣ ਜਿਵੇਂ ਸਿਆਲ ਆ ਗਏ, ਵੱਧ ਤੋਂ ਵੱਧ ਮਾਈਨਸ ਪੰਜ ਛੇ 'ਤੇ ਚਲਿਆ ਜਾਂਦਾ, ਮਤਲਬ ਕਰਮੋਨੇ ਏਰੀਏ 'ਚ। ਅਤੇ ਜਦੋਂ ਗਰਮੀਆਂ ਆਉਂਦੀਆਂ ਉਦੋਂ ਘੱਟ ਤੋਂ ਘੱਟ ਟੈਂਪਰੇਚਰ ਤੀਹ, ਬੱਤੀ, ਤੇਤੀ, ਤੇਤੀ ਜਾਂ ਵੱਧ ਤੋਂ ਵੱਧ ਹੱਦ ਪੈਂਤੀ, ਛੱਤੀ ਹੋ ਜਾਊਗਾ, ਇੱਦੂ ਜ਼ਿਆਦਾ ਨਹੀਂ ਜਾਂਦਾ। ਮਤਲਬ ਗਰਮੀ ਹੁੰਦੀ ਆ ਪਰ ਪਸੀਨੇ ਵਾਲੀ ਗਰਮੀ ਨਹੀਂ ਆਉਂਦੀ ਇੱਥੇ ਨੌਰ ਨੌਰਥ 'ਚ। ਜਦੋਂ ਅਸੀਂ ਹੁਣ ਐਤਕੀ ਰੋਮ ਜਾ ਕੇ ਆਏ ਹਾਂ, ਰੋਮ ਘੁੰਮ ਕੇ ਆਏ ਹਾਂ, ਨਾਪੋਲੀ ਘੁੰਮ ਕੇ ਆਏ ਹਾਂ, ਉੱਥੇ ਪਸੀਨੇ ਵਾਲੀ ਗਰਮੀ ਆਉਂਦੀ ਜਿਵੇਂ ਆਪਣੇ ਇੰਡੀਆ ਆਉਂਦੀ ਆ। ਅਤੇ ਮਤਲਬ ਪਿੰਡਾ ਜਿਹਾ ਮੱਚੀ ਜਾਂਦਾ ਰਹਿੰਦਾ ਹੈ ਨਾ। ਮੌਸਮ ਇਟਲੀ ਦਾ ਬਹੁਤ ਘੈਂਟ ਲੱਗਦਾ ਬਾਬੇ ਸਾਨੂੰ। ਅਤੇ ਜੇ ਤੁਸੀਂ ਕੰਟਰੀਆਂ ਪੁੱਛੋਗੇ ਕੰਟਰੀ ਕਿਹੜੀ ਸਾਰਿਆਂ ਨਾਲੋਂ ਵਧੀਆ ਲੱਗੀ ਹੁਣ ਤੱਕ ਇੰਨੀਆਂ ਘੁੰਮ ਲਈਆਂ, ਕੰਟਰੀ ਵੀ ਸਾਰਿਆਂ ਨਾਲੋਂ ਵਧੀਆ ਇਟਲੀ ਲੱਗੀ ਆ, ਕਿਉਂਕਿ ਇਟਲੀ ਕੋਲ ਸਾਰੀਆਂ ਚੀਜ਼ਾਂ ਨੇ, ਪਹਾੜ, ਸਮੁੰਦਰ, ਓਲਡ ਕਲਚਰ, ਬਿਲਡਿੰਗਾਂ ਵਾਲੀਆਂ ਵੀ ਹੈਗੀਆਂ। ਹੁਣ ਬਿਲਡਿੰਗਾਂ ਮਿਲਾਨ ਬਹੁਤ ਬਣੀਆਂ ਹੋਈਆਂ ਨੇ, ਹੋਰ ਵੀ ਕਈ ਸਿਟੀਆਂ ਹੈਗੀਆਂ ਜਿੱਥੇ ਬਿਲਡਿੰਗਾਂ ਵਗੈਰਾ ਵੀ ਹੈਗੀਆਂ। ਹੋਰ ਨੇ ਨੈਚੁਰਲ ਬਿਊਟੀ ਬਹੁਤ ਆ, ਖਾਣਾ ਪੀਣਾ ਇਟਲੀ ਦਾ ਪਹਿਲੇ ਨੰਬਰ 'ਤੇ ਆਉਂਦਾ। ਮਤਲਬ ਸਾਰੀਆਂ ਚੀਜ਼ਾਂ ਹੀ ਵਧੀਆ, ਬਸ ਇਟਲੀ ਇੱਕ ਇੱਕ ਗੱਲੋਂ ਆਪਣੇ ਬੰਦੇ ਥੋੜ੍ਹੀ ਜਗ ਤਾਂ ਕਰਦੇ ਆ, ਕਿਉਂਕਿ ਇਟਲੀ ਬੋਲੀ ਕਰਕੇ, ਇਟਾਲੀਅਨ। ਬਾਹਲੇ ਬੰਦੇ ਕਹਿਣਗੇ ਹੁਣ ਇਟਾਲੀਅਨ ਕਿਵੇਂ ਸਿੱਖੀ? ਇਟਾਲੀਅਨ ਵੀਰੇ ਹਜੇ ਵੀ ਨਹੀਂ ਪੂਰੀ ਆਉਂਦੀ ਹੈਗੀ, ਪੰਜਾਹ ਕੁ ਪਰਸੈਂਟ ਮਤਲਬ ਸਮਝ ਚਲੋ ਲਈਦੀ ਹਰੇਕ ਦੀ ਗੱਲ, ਬੋਲਣੀ ਵੀ ਸਮਝਾ ਵੀ ਦਈਦੀ ਆ, ਚਲੋ ਕੰਮ ਜੋਗੀ ਆਈ ਜਾਂਦੀ ਆ। ਹੌਲੀ ਹੌਲੀ ਯਾਰ ਬੰਦਾ ਇੰਪਰੂਵ ਕਰੀ ਜਾਂਦਾ ਰਹਿੰਦਾ, ਜਿਵੇਂ ਜਿਵੇਂ ਇਟਾਲੀਅਨਾਂ ਨਾਲ ਵਾਹ ਪੈਂਦਾ। ਹੁਣ ਜਿਵੇਂ ਮੈਂ ਇਟਾਲੀਅਨਾਂ ਨਾਲ ਕੰਮ ਕਰਦਾ, ਹੌਲੀ ਹੌਲੀ ਬੰਦੇ ਦੀ ਉਹ ਵਧੀ ਜਾਂਦੀ ਰਹਿੰਦੀ ਆ, ਬੋਲੀ ਜਾਂਦਾ ਰਹਿੰਦਾ ਜਦੋਂ ਉਹਨਾਂ ਨਾਲ ਵੀ ਇੰਪਰੂਵ ਕਰੀ ਜਾਂਦਾ ਗਾ।
ਐਡਾ ਕੁ ਚੱਕਰ ਆ। ਅਤੇ ਇਟਲੀ 'ਚ ਤੁਸੀਂ ਕਹੋਗੇ ਐਕਸਪੀਰੀਅੰਸ ਕਿਵੇਂ ਰਿਹਾ? ਐਕਸਪੀਰੀਅੰਸ ਬੇਬੇ ਪੰਜ ਸਾਲ ਲੰਘਦਿਆਂ ਦਾ ਪਤਾ ਨਹੀਂ ਲੱਗਦਾ। ਬੰਦਾ ਪੰਜ ਦਿਨ ਕੰਮ 'ਤੇ ਜਾਂਦਾ, ਦੋ ਦਿਨ ਛੁੱਟੀਆਂ ਉਡੀਕਦਾ ਵੀ ਸ਼ਨੀ ਐਤਵਾਰ ਆਊਗਾ, ਘੁੰਮਣ ਜਾਵਾਂਗੇ, ਅਤੇ ਪੰਜ ਦਿਨ ਐਂ ਲੰਘਾ ਲੈਂਦਾ। ਐਂ ਪੰਜ ਸਾਲ ਲੰਘਿਆ ਤਾਂ ਮੈਨੂੰ ਲੱਗਦਾ ਜਿਵੇਂ ਇੰਡੀਆ ਇੱਕ ਸਾਲ ਲੰਘਦਾ ਸੀ, ਉਵੇਂ ਇੱਥੇ ਪੰਜ ਸਾਲ ਲੰਘਿਆ ਵੀ ਐਂ ਛੂੰਹ ਦੇਣੇ ਜਾਂਦੇ, ਐਂ ਭੱਜੀ ਜਾਂਦੀ ਆ ਉਮਰ ਤਾਂ, ਪਤਾ ਨਹੀਂ ਲੱਗਿਆ ਵੀ ਕਦੋਂ ਪੰਜ ਸਾਲ ਹੋ ਗਏ ਆਇਆਂ ਨੂੰ। ਦੇਖ ਲਓ ਆਹ ਹਿਸਾਬ ਕਿਤਾਬ ਆ। ਅਤੇ ਹੁਣ ਬਾਹਲੇ ਜਣੇ ਬਾਬੇ ਪੁੱਛਣਗੇ ਵੀ ਕਿਸੇ ਹੋਰ ਕੰਟਰੀ ਵਿੱਚ ਮੂਵ ਹੋਣ ਬਾਰੇ ਨਹੀਂ ਸੋਚਿਆ? ਫਿਲਹਾਲ ਹਜੇ ਤੱਕ ਨਹੀਂ ਵੀਰੇ, ਕਿਉਂਕਿ ਯਾਰ ਬੰਦੇ ਨੂੰ ਹੁੰਦਾ ਕੈਨੇਡਾ, ਇਹ ਤੋਂ ਜ਼ਿਆਦਾ ਹੁੰਦਾ ਅਮੈਰੀਕਾ ਜਾਂ ਜਾਂ ਆਸਟਰੀਆ, ਆਸਟਰੀਆ ਨਹੀਂ ਆਸਟ੍ਰੇਲੀਆ, ਹੈ ਨਾ। ਅਤੇ ਸਾਡੇ ਨਾਲ ਦੇ ਯਾਰ ਦੋ ਜਣੇ ਕੈਨੇਡਾ ਜਾ ਕੇ ਆਏ, ਤੁਹਾਨੂੰ ਸੱਚ ਗੱਲ ਦੱਸਾਂ, ਇੱਕ ਇੱਕ ਜਾਣਾ ਤਾਂ ਪੱਚੀ ਹਜ਼ਾਰ ਯੂਰੋ ਲਾ ਕੇ ਗਿਆ ਸੀ ਇੱਥੋਂ, ਮਤਲਬ ਪੱਕੀ ਪੀ ਆਰ। ਉੱਥੇ ਉਹ ਰਹਿ ਕੇ ਆਇਆ ਦੋ ਸਾਲ, ਦੋ ਸਾਲ 'ਚ ਉਹਨੇ ਪੀ ਆਰ ਵੀ ਲਿੱਤੀ ਆ ਉੱਥੇ ਦੀ, ਫਿਰ ਵੀ ਮੁੜ ਆਇਆ। ਕਿਉਂਕਿ ਯਾਰ ਜਿਹੜਾ ਬੰਦਾ ਇਟਲੀ ਤੋਂ ਜਾਂਦਾ, ਤੁਸੀਂ ਕਿਸੇ ਤੋਂ ਵੀ ਪੁੱਛ ਲਿਓ, ਤੁਹਾਨੂੰ ਕੋਈ ਇਟਲੀ ਵਾਲਾ ਜਾਣਦਾ ਜਿਹੜਾ ਕੈਨੇਡਾ ਗਿਆ ਹੋਵੇ ਜਾਂ ਕਿਸੇ ਵੀ ਹੋਰ ਕੰਟਰੀ, ਉਹਨੇ ਕਹਿਣਾ ਇਟਲੀ ਵਾਲਾ ਨਜ਼ਾਰਾ ਕਿਤੇ ਨਹੀਂ ਹੈਗਾ। ਕਿਉਂਕਿ ਇੱਥੇ ਜ਼ਿੰਦਗੀ ਬਹੁਤ ਠਹਿਰਾਓ ਵਾਲੀ ਆ, ਉੱਥੇ ਸਪੀਡ 'ਚ ਆ ਜ਼ਿੰਦਗੀ, ਹਰੇਕ ਭੱਜਿਆ ਫਿਰਦਾ ਗਾ ਕੰਮ ਖਾਤਰ, ਕਿਉਂਕਿ ਕੰਮ ਨਹੀਂ ਇੱਕ ਤਾਂ ਉੱਥੇ ਮਿਲਦੇ, ਇੱਕ ਮੌਸਮ ਨਹੀਂ ਉੱਥੇ ਦਾ ਸੈੱਟ ਹੈਗਾ, ਠੰਡ ਹੀ ਬਹੁਤ ਪੈਂਦੀ ਹੈ ਯਾਰ। ਬਾਕੀ ਇਨ ਫਿਊਚਰ ਦੇਖਾਂਗੇ ਜੇ ਕਿਤੇ ਦਾ ਬਣਿਆ। ਅਤੇ ਵੀ ਐਂ ਦੋ ਜਾਣੇ ਮੇਰੇ ਨਾਲ ਦੇ ਮੁੜ ਆਏ, ਫਿਰ ਉਹਨਾਂ ਨੇ ਉਹ ਕਰਤਾ ਵੀ ਰਹਿਣ ਦਿਓ, ਇੱਥੇ ਹੀ ਸੈੱਟ ਆ ਇਟਲੀ 'ਚ। ਬਾਕੀ ਫਿਲਹਾਲ ਇੱਥੇ ਵਧੀਆ ਸਰੀ ਜਾਂਦਾ, ਰੱਬ ਦਾ ਦਿੱਤਾ ਸਾਰਾ ਕੁਛ ਹੈਗਾ, ਗੱਡੀ, ਘਰ ਬਾਰ ਸਾਰਾ ਸੈੱਟ ਆ, ਕੰਮ ਓਕੇ ਆ। ਇਸ ਕਰਕੇ ਇੱਦਾਂ ਚੱਲੀ ਜਾਂਦਾ ਵਾ। ਬਾਕੀ ਦੇਖਾਂਗੇ ਜੇ ਇਨ ਫਿਊਚਰ ਹੋਇਆ। ਵੈਸੇ ਅਸੀਂ ਜਿਹੜੀ ਵੀ ਕੰਟਰੀ ਜਾਂਦੇ ਹਾਂ ਘੁੰਮਣ, ਜਿਵੇਂ ਜਰਮਨ ਵਗੈਰਾ, ਸਵਿਟਜ਼ਰਲੈਂਡ, ਆਸਟਰੀਆ, ਇਹ ਕੰਟਰੀਆਂ ਮਤਲਬ ਇਟਲੀ ਨਾਲੋਂ ਥੋੜ੍ਹੀਆਂ ਸੋਹਣੀਆਂ ਤਾਂ ਚਲੋ ਜ਼ਿਆਦਾ ਕਹਿ ਸਕਦੇ ਹਾਂ ਸੋਹਣੀਆਂ, ਉਹ ਹਿਸਾਬ ਨਾਲ ਨਹੀਂ ਵੀ ਘਰ ਪਰ ਤਨਖਾਹਾਂ ਸੋਹਣੀਆਂ ਨੇ, ਘਰ ਬਾਰ ਨਵੇਂ ਆ ਇੱਥੇ ਨਾਲੋਂ, ਹੋਰ ਚੀਜ਼ਾਂ ਮਤਲਬ ਸਵਿਟਜ਼ਰਲੈਂਡ ਦਾ ਤੁਹਾਨੂੰ ਪਤਾ ਹੀ ਆ ਨੈਚੁਰਲ ਬਿਊਟੀ, ਜਰਮਨ ਹੁਣ ਟੈਕਨੋਲੋਜੀ ਦੇ ਮਾਮਲੇ 'ਚ ਬਹੁਤ ਅੱਗੇ ਆ, ਤਨਖਾਹਾਂ ਤਾਂ ਚਲੋ ਹੈਗੀਆਂ ਹੀ ਹੈਗੀਆਂ ਨੇ। ਮਤਲਬ ਇਹੋ ਜਿਹੀਆਂ ਕੰਟਰੀਆਂ 'ਚ ਬੰਦਾ ਮੂਵ ਹੋਣ ਬਾਰੇ ਸੋਚ ਰ ਸਕਦਾ ਗਾ, ਕਿਉਂਕਿ ਘੈਂਟ ਨੇ ਕੰਟਰੀਆਂ, ਯੂਰਪ 'ਚ ਆ ਜਾਂਦੀਆਂ। ਮੇਨ ਗੱਲ ਯੂਰਪ 'ਤੇ ਯਾਰ ਹੋਣ ਦਾ ਫਾਇਦਾ, ਬੰਦੇ ਨੇ ਕਿਤੇ ਵੀ ਘੁੰਮਣ ਜਾਣਾ ਗਾ, ਹੁਣ ਅਸੀਂ ਜੇ ਆਸਟਰੀਆ ਜਾਣਾ ਤਾਂ ਤਿੰਨ ਘੰਟੇ, ਸਵਿਟਜ਼ਰਲੈਂਡ ਜਾਣਾ ਦੋ ਘੰਟੇ, ਸਲੋਵੇਕੀਆ ਜਾਣਾ ਤਾਂ ਤਿੰਨ ਘੰਟੇ, ਇੱਧਰ ਫਰਾਂਸ ਜਾਣਾ ਤਾਂ ਤਿੰਨ ਕੁ ਘੰਟੇ, ਇੰਨੇ ਇੰਨੇ ਕੁ ਟਾਈਮ ਲੱਗਦਾ, ਮਤਲਬ ਬਹੁਤ ਘੱਟ ਟਾਈਮ ਲੱਗਦਾ ਕਿਤੇ ਵੀ। ਅਤੇ ਊਂ ਵੀ ਰਲਵਾਂ ਮਿਲਵਾਂ ਜਿਹਾ ਕੰਮ ਹੈ ਇੱਥੇ, ਵਧੀਆ ਲੱਗਦਾ ਯਾਰ ਰਹਿਣਾ ਸਹਿਣਾ, ਐਡਾ ਕੋਈ ਭੱਜ ਭਜਾਓ ਵਾਲੀ ਜ਼ਿੰਦਗੀ ਨਹੀਂ ਹੈਗੀ। ਬਾਕੀ ਲੋਕਾਂ ਦਾ ਸੁਭਾਅ ਵੀ ਵਧੀਆ ਗਾ। ਅਤੇ ਇੱਕ ਗੱਲ ਹਾਂ, ਇਟਲੀ ਦੇ ਲੋਕਾਂ ਦਾ ਸੁਭਾਅ ਵੀ ਦੱਸ ਦਈਏ ਤੁਹਾਨੂੰ, ਨਾਪੋਲੀ ਵੱਲ ਅਤੇ ਇੱਥੇ ਨੌਰਥ ਦੇ ਲੋਕਾਂ ਦਾ ਬਹੁਤ ਸੁਭਾਅ ਦਾ ਫਰਕ ਆ। ਇਹ ਥੋੜ੍ਹੇ ਰੂਡ ਨੇ ਇੱਧਰ ਵਾਲੇ ਲੋਕ ਸਾਡੇ ਕੰਨੀ ਵਾਲੇ, ਮਤਲਬ ਵੀ ਐਂ ਆਪਦੀ ਆਕੜ ਜਿਹੀ 'ਚ ਰਹਿਣ ਵਾਲੇ, ਇੰਨੇ ਜ਼ਿਆਦਾ ਵੀ ਨਹੀਂ ਵੀ ਊਂ ਆਕੜ ਜਿਹੀ 'ਚ ਰਹਿਣ ਵਾਲੇ ਉੱਧਰ ਵਾਲਿਆਂ ਨਾਲੋਂ। ਹੁਣ ਅਸੀਂ ਨਾਪੋਲੀ ਘੁੰਮ ਕੇ ਆਏ ਸੀ, ਉੱਥੇ ਲੋਕ ਜਿਵੇਂ ਆਪਣੇ ਕਹਿ ਦਿੰਦੇ ਆ ਜਾਨ ਕਹਿ ਕੇ ਬੁਲਾਉਂਦੇ ਆ ਬਾਹਲੇ ਜਣੇ ਨਾ, ਉਹ ਚੀਜ਼ ਉਵੇਂ ਬੁਲਾਉਂਦੇ ਆ ਉਹ ਕਾਰੋ ਕਹਿ ਕੇ ਬੰਦੇ ਨੂੰ ਵੀ ਐਂ ਜਾਨ ਕਿੱਦਾਂ ਜੇ ਵੋ, ਨਾਲੇ ਜਾਣਦੇ ਵੀ ਨਹੀਂ ਹੁੰਦੇ।
ਹੈ ਨਾ। ਅਤੇ ਇੱਦਾਂ ਫਰਕ ਹੈਗਾ। ਬਾਹਲੇ ਲੋਕ ਆਉਂਦੇ ਆ ਨਾਪੋਲੀ, ਕਲਾਬਰੀਆ ਸਾਈਡ, ਉੱਧਰ ਬਾਬੇ ਉਹ ਮੌਸਮ ਆਪਣੇ ਇੰਡੀਆ ਵਾਲਾ ਹੀ ਆ, ਉਹ ਉਹ ਹਿਸਾਬ ਨਾਲ ਕੱਪੜੇ ਲੈ ਕੇ ਆਇਆ ਕਰੋ ਤੁਸੀਂ। ਬਾਕੀ ਇਟਲੀ ਜਿੰਨੇ ਵੀ ਜਾਣੇ ਆਉਂਦੇ ਆ, ਕਹਿ ਦਿੰਦੇ ਆ ਬਾਈ ਯਾਰ ਤੁਸੀਂ ਨਜ਼ਾਰੇ ਲੈਂਦੇ ਆ, ਅਸੀਂ ਤੁਹਾਡੀਆਂ ਵੀਡੀਓ ਦੇਖ ਕੇ ਆਏ ਸੀ, ਹੈ ਨਾ, ਇੱਦਾਂ ਉੱਦਾਂ, ਮੈਂ ਤੇਰੀਆਂ ਵੀਡੀਓ ਦੇਖ ਕੇ ਆਈ, ਅਸੀਂ ਤਾਂ ਯਾਰ ਐਂ ਖੇਤੀ 'ਚ। ਬਾਬੇ ਅਸੀਂ ਆਏ ਹਾਂ ਫੈਮਿਲੀ ਵਾਲੇ ਪੇਪਰਾਂ 'ਤੇ, ਤਾਂ ਕਰਕੇ ਅਸੀਂ ਵਧੀਆ ਰਹਿ ਗਏ, ਧੰਨਵਾਦ ਕਰਦੇ ਹਾਂ ਰੱਬ ਦਾ। ਨਹੀਂ ਪਹਿਲਾਂ ਪਹਿਲਾਂ ਦੋ ਦੋ ਢਾਈ ਸਾਲ ਬੰਦਾ ਇਟਲੀ ਦੇ ਇਟਲੀ ਬੰਦੇ ਦੇ ਨਿਚੋੜ ਕਢਾ ਦਿੰਦਾ, ਕਿਉਂਕਿ ਬੰਦਾ ਪਹਿਲਾਂ ਆਉਂਦਾ, ਪਹਿਲਾਂ ਤਾਂ ਯਾਰ ਆਪਦੀ ਪੱਕੇ ਪੈਰ ਗੱਲ ਕਰਕੇ ਆਊਗਾ ਨਾ ਏਜੰਟਾਂ ਨਾਲ, ਕਿਉਂਕਿ ਇੱਥੇ ਠੱਗੀਆਂ ਬਹੁਤ ਵੱਜਦੀਆਂ ਨੇ, ਬੰਦੇ ਦੀ ਐਂਟਰੀ ਕਰਾ ਦਿੰਦੇ, ਉਦੋਂ ਬਾਅਦ ਪੁੱਛਦੇ ਨਹੀਂ ਉਹਨੂੰ। ਅਤੇ ਆਉਣ ਸਾਰ ਪਹਿਲਾਂ ਖੇਤੀ ਦਾ ਕੰਮ ਹੀ ਕਰਨਾ ਪੈਂਦਾ ਬਾਬਿਓ, ਹੌਲੀ ਹੌਲੀ ਪੈਰ ਲੱਗਦੇ, ਜਦੋਂ ਬੰਦਾ ਪੱਕਾ ਹੋ ਜਾਂਦਾ ਫਿਰ ਨਜ਼ਾਰੇ ਲੈਣ 'ਤੇ ਹੀ ਹੁੰਦਾ, ਫਿਰ ਇਟਲੀ ਨਜ਼ਾਰੇ ਹੀ ਦਵਾਉਂਦਾ। ਆ ਕੇ ਪਹਿਲਾਂ ਸਾਈਕਲ ਨਾਲ ਯਾਰੀ ਪਾਉਣੀ ਪੈਂਦੀ ਆ। ਜਿਹੜੇ ਬੰਦੇ ਨੌ ਮਹੀਨੇ ਵਾਲੇ ਪੇਪਰਾਂ 'ਤੇ ਵੀ ਆਉਂਦੇ ਆ, ਮੈਂ ਮੈਂ ਤੁਹਾਨੂੰ ਆਹ ਗੱਲ ਕਹਿਣਾ ਵੀ ਜਦੋਂ ਤੁਹਾਨੂੰ ਪੱਕੀ ਸੇ ਸਿਓਰਨਾ ਦਾ ਰਿਸ਼ੀਬੂਤਾ ਮਿਲ ਜਾਂਦਾ ਵੀ ਤੁਸੀਂ ਲਾਇਸੈਂਸ ਕਰਨਾ ਸਟਾਰਟ ਕਰ ਦਿਆ ਕਰੋ। ਜਿਵੇਂ ਤੁਹਾਨੂੰ ਦੱਸਿਆ ਵੀ ਲਾਇਸੈਂਸ 'ਤੇ ਬੰਦਾ ਲੰਗੜਾ ਗਾ ਜੇ ਲਾਇਸੈਂਸ ਨਾ ਹੋਵੇ, ਲਾਇਸੈਂਸ ਤਾਂ ਮੋਸਟ ਇੰਪੋਰਟੈਂਟ ਆ ਇੱਥੇ, ਉਹ ਜ਼ਰੂਰ ਕਰੋ। ਬਾਕੀ ਹੋਰ ਮੈਨੂੰ ਲੱਗਦਾ ਕੋਈ ਗੱਲ ਤਾਂ ਰਹੀ ਨਹੀਂ, ਆਪਾਂ ਮੋਟੀ ਮੋਟੀ ਤੁਹਾਨੂੰ ਸਟੋਰੀ ਦੱਸਤੀ, ਹੁਣ ਡਿਟੇਲਾਂ 'ਚ ਤਾਂ ਕਿਹਨੇ ਜਾਣਾ ਗਾ। ਘੁੰਮਣ ਫਿਰਨ ਦਾ ਤੁਸੀਂ ਪੁੱਛੋਗੇ ਬਾਈ ਇੰਨਾ ਘੁੰਮਦੇ ਫਿਰਦੇ ਕਿਵੇਂ ਹੋ, ਵੀ ਇੰਨੀਆਂ ਤਨਖਾਹਾਂ ਤਾਂ ਹੈ ਨਹੀਂ ਗੀਆਂ। ਘੁੰਮਣ ਫਿਰਨ ਦਾ ਯਾਰ ਸਾਡਾ ਬਹੁਤ ਬਜਟ ਟੂਰ ਹੁੰਦੇ ਨੇ ਸਾਰੇ। ਜਿਵੇਂ ਅਸੀਂ ਕਿਤੇ ਜਾਣਾ ਹੁੰਦਾ, ਤੁਸੀਂ ਲਾ ਲਓ ਹਿਸਾਬ, ਪਿੱਛੇ ਜਿਹੇ ਜਾ ਕੇ ਆਏ ਸੀ ਨਵੇਂ ਸਾਲ 'ਤੇ ਨਤਾਲਿਆਂ 'ਤੇ, ਜਰਮਨੀ, ਚੈੱਕ ਰਿਪਬਲਿਕ ਅਤੇ ਆਸਟਰੀਆ, ਚਾਰ ਦਿਨ ਲਾ ਕੇ ਆਏ ਸੀ। ਅਸੀਂ ਗਏ ਸੀ ਚਾਰ ਜਾਣੇ, ਸਾਡਾ ਆਇਆ ਸੀ ਉੱਥੇ ਖਰਚਾ ਤਿੰਨ ਤਿੰਨ ਸਾਢੇ ਤਿੰਨ ਤਿੰਨ ਸੌ ਇੱਕ ਜਣੇ ਦਾ, ਇੰਨਾ ਕੁ ਆਉਂਦਾ। ਤੁਸੀਂ ਹੁਣ ਹੈਰਾਨ ਹੋਵੋਗੇ ਵੀ ਇੰਨੇ ਤਿੰਨ ਚਾਰ ਕੰਟਰੀਆਂ ਸਾਢੇ ਤਿੰਨ ਸੌ 'ਚ ਤਿੰਨ ਚਾਰ ਦਿਨ ਕਿਵੇਂ ਘੁੰਮ ਆਉਂਦੇ ਆ। ਦੇਖੋ ਯਾਰ, ਸਾਡਾ ਹੁੰਦਾ ਤੇਲ ਦਾ ਖਰਚਾ, ਹੋਟਲਾਂ ਦਾ, ਹੈ ਨਾ, ਅਤੇ ਮੇਨ ਹਾਂ ਆਹੀ ਹੁੰਦਾ ਤੇਲ ਦਾ ਅਤੇ ਹੋਟਲਾਂ ਦਾ। ਉਹ ਬੰਦਾ ਜਦੋਂ ਇੰਨੇ ਕੁ ਪਾ ਲੈਂਦਾ, ਹਜ਼ਾਰ ਗਿਆਰਾਂ ਸੌ ਯੂਰੋ ਇਕੱਠਾ ਹੋ ਜਾਂਦਾ, ਚਾਰ ਪੰਜ ਪੰਜ ਛੇ ਸੌ ਦੇ ਹੋਟਲ ਹੋ ਜਾਂਦੇ ਨੇ, ਦੋ ਤਿੰਨ ਕੁ ਸੌ ਦਾ ਗੱਡੀ ਤੇਲ ਲਾ ਲੈਂਦੀ ਆ, ਉਹ ਜਿਹੜਾ ਪਿੱਛੇ ਤਿੰਨ ਸੌ ਬਚ ਗਿਆ ਉਹ ਹੁਣ ਅਸੀਂ ਦੇਖਣਾ ਹੁੰਦਾ ਵੀ ਕਿਹੜੇ ਹਿਸਾਬ ਨਾਲ ਕੱਢਣਾ। ਜਿਵੇਂ ਹੁਣ ਬ੍ਰੇਕਫਾਸਟ ਅਸੀਂ ਹੋਟਲਾਂ ਵਾਲਾ ਹੀ ਕਰ ਲੈਂਦੇ ਹੁੰਦੇ ਹਾਂ, ਉੱਥੇ ਰੱਜ ਕੇ ਖਾਓ। ਇਹ ਪਲਾਨ ਸਿਰਫ ਮੁੰਡਿਆਂ ਲਈ ਆ ਬਾਬੇ, ਕੁੜੀਆਂ ਕੁੜੀਆਂ ਤਾਂ ਤੁਹਾਨੂੰ ਪਤਾ ਰਿਚ ਹੁੰਦੀਆਂ ਨੇ, ਰਿਚ, ਉਹ ਤਾਂ ਆਪਦਾ ਖਾਣ ਪੀਣ ਹੀ, ਅਤੇ ਉੱਥੇ ਰੱਜ ਕੇ ਖਾਓ, ਉਦੋਂ ਬਾਅਦ ਸ਼ਾਮ ਦੀ ਰੋਟੀ ਖਾਓ ਕਿਤੇ ਬਾਹਰ ਨਜ਼ਾਰੇ ਨਾਲ। ਬਾਕੀ ਮੁੰਡੇ ਐਡਜਸਟ ਕਰ ਲੈਂਦੇ ਯਾਰ, ਮੁੰਡੇ ਮਤਲਬ ਵੀ ਖਾਣ ਪੀਣ ਦਾ ਦੇਖ ਲੈਂਦੇ ਆ, ਜ਼ਰੂਰੀ ਨਹੀਂ ਹੁੰਦਾ ਮਹਿੰਗੀ ਥਾਂ 'ਤੇ ਬਹਿ ਕੇ ਖਾਣਾ। ਸਾਰੇ ਯੂਰਪ 'ਚ ਹੀ ਖਾਣਾ ਪੀਣਾ ਇੰਨਾ ਮਹਿੰਗਾ ਨਹੀਂ ਹੈਗਾ, ਜਿਵੇਂ ਇਟਲੀ 'ਚ ਤਾਂ ਖਾਸ ਕਰਕੇ ਬਹੁਤ ਸਸਤਾ। ਹੰਗਰੀ ਗਏ ਸੀ ਅਸੀਂ, ਉਦੋਂ ਇੱਦੋਂ ਵੀ ਸਸਤਾ, ਪਰ ਖਾਣਾ ਪੀਣਾ ਉੱਥੇ ਦਾ ਘੈਂਟ ਸੀਗਾ, ਸਵਾਦ ਸੀ। ਇੱਦਾਂ ਵੀ ਜਿਵੇਂ ਹੁਣ ਅਸੀਂ ਹੁਣ ਲੈ ਲੈਂਦੇ ਹੁੰਦੇ ਹਾਂ ਪਾਨੀਆਂ ਵਿੱਚ ਉਹਦੇ ਪਾ ਕੇ ਮੀਟ ਵਗੈਰਾ, ਉਹ ਚੀਜ਼ ਬਹੁਤ ਸਸਤੀ ਪੈਂਦੀ ਹੈ। ਇੱਦਾਂ ਹੀ ਬਸ ਬਾਬੇ ਚੱਲੀ ਜਾਂਦਾ। ਆਹੀ ਆਪਣੀ ਵੀਡੀਓ ਸੀ ਅੱਜ ਦੀ, ਇੱਦਾਂ ਗੁਜ਼ਰਿਆ ਇਟਲੀ 'ਚ ਪੰਜ ਸਾਲ, ਨਜ਼ਾਰੇ ਲੈ ਰਹੇ ਹਾਂ। ਕੋਈ ਜੇ ਕੋਈ ਪੁੱਛੂਗਾ ਵੀ ਕੋਈ ਪਰੇਸ਼ਾਨੀ ਇਟਲੀ 'ਚ, ਪਰੇਸ਼ਾਨੀ ਨਹੀਂ ਯਾਰ, ਜਦੋਂ ਬੰਦਾ ਆਉਂਦਾ ਉਦੋਂ ਨਾ ਘਾਬਰੇ ਨਾ। ਅਸੀਂ ਜਦੋਂ ਆਏ ਆਏ ਹਾਂ, ਸਾਨੂੰ ਲੱਗਦਾ ਹੁੰਦਾ ਆਹ ਕੀ ਬੋਲੀ ਜਾਂਦੇ ਵੀ, ਇਹਨਾਂ ਦੀ ਬੋਲੀ ਤਾਂ ਸਮਝ ਨਹੀਂ ਆਉਂਦੀ ਵੀ ਇਹ ਬੋਲਦੇ ਕੀ ਆ, ਵੀ ਆਪਾਂ ਨੂੰ ਤਾਂ ਆਉਣੀ ਨਹੀਂ ਲੱਗਣੀ, ਹੌਲੀ ਹੌਲੀ ਸਭ ਕੁਝ ਆਉਣ ਲੱਗ ਜਾਂਦਾ। ਲਾਇਸੈਂਸ ਵੀ ਕਰ ਲਿਆ, ਲਾਇਸੈਂਸ ਤਾਂ ਜ਼ਰੂਰੀ ਆ, ਇਹ ਮੇਰੀ ਗੱਲ ਲਿਖ ਲਓ ਤੁਸੀਂ, ਲਾਇਸੈਂਸ ਜ਼ਰੂਰੀ ਆ ਬਾਬਿਓ।
ਅਤੇ ਬਸ ਹਾਂ, ਇੱਦਾਂ ਮੋਟੇ ਮੋਟੇ ਤੁਹਾਨੂੰ ਦੱਸਤੇ ਪੰਜ ਸਾਲ ਇੱਦਾਂ ਗੁਜ਼ਰੇ ਆ। ਬਾਕੀ ਜੇ ਕੋਈ ਤੁਹਾਡੇ ਕੁਐਸਚਨ ਹੋਏ ਉਹ ਥੱਲੇ ਕਰ ਦਿਓ, ਆਪਾਂ ਅਗਲੀ ਵੀਡੀਓ 'ਚ ਸਾਰੇ ਤੁਹਾਨੂੰ ਡਿਟੇਲ ਨਾਲ ਦੱਸ ਦਾਂਗੇ। ਬਾਕੀ ਜਿਹੜੇ ਆਉਂਦੇ ਆ welcome ਆ ਬਾਬੇ ਤੁਹਾਡਾ, ਆਪਾਂ ਕਿਸੇ ਨੂੰ ਰੋਕਦੇ ਨਹੀਂ ਹੈਗੇ, ਪਰ ਜਿਹਦਾ ਇੰਡੀਆ ਵਧੀਆ ਸਰਦਾ ਉਹ ਇੰਡੀਆ ਰਹੋ, ਪੰਜਾਬ ਨੂੰ ਸਾਂਭੋ ਆਪਣੇ ਨੂੰ। ਧੰਨਵਾਦ, ਸਤਿ ਸ੍ਰੀ ਅਕਾਲ ਜੀ।